ਹਸੂ ਹਸੂ ਚਿਹਰੇ ਵਾਲੀ ਇਹ ਕੁੜੀ ਕਿਸ ਤਰ੍ਹਾਂ ਇਹਨਾਂ ਦਰਿੰਦਿਆਂ ਦੇ ਕਰਕੇ ਇਸ ਜਹਾਨ ਤੋਂ ਚਲੀ ਗਈ।
ਕੁੜੀ ਨੇ ਜ਼ਹਿਰ ਆਪ ਪੀਤਾ ਕਿ ਉਹਨੂੰ ਕਿਸੇ ਨੇ ਪਿਆਇਆ? ਲੜਕੀ ਨੇ ਆਪਣੇ ਪੇਕੇ ਘਰ 'ਚ ਵੀ ਜੇ ਜ਼ਹਿਰ ਪੀਤਾ ਹੁੰਦਾ ਨਾ, ਤਾਂ ਵੀ ਡੌਰੀ ਦੇ ਮਾਮਲੇ 'ਚ ਸਹੁਰਾ ਪਰਿਵਾਰ ਫਸਦਾ ਹੈ।
ਅੱਛਾ ਜੀ,
ਤਿਆਰ ਕਰਨਾ, ਹਲਾ ਲਾ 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 ਕਰਨਾ। ਤੇ ਤੁਸੀਂ ਇਹ ਦੱਸੋ ਵੀ ਜਿਸ ਘਰ ਦੇ ਪੰਜ ਬੰਦੇ ਉਹਨੇ ਫਸਾਏ ਜਾਂ ਫਸਾਉਣ ਦੀ ਕੋਸ਼ਿਸ਼ ਕੀਤੀ, ਕਿਆ ਤੁਹਾਨੂੰ ਲੱਗਦਾ ਉਹ ਪੰਜ ਬੰਦੇ ਉਹਨੂੰ ਛੱਡਣਗੇ ਹੁਣ?
ਹਾਂਜੀ, ਨਹੀਂ।
ਨਹੀਂ ਛੱਡ, ਮੈਂ ਹੀ ਨਹੀਂ ਛੱਡਾਂਗਾ।
ਸਹੀ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ punjab ਦੇ ਵਿੱਚ ਇੱਕ ਵਾਪਰੀ ਝੰਜੋੜ ਦੇਣ ਵਾਲੀ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਘਟਨਾ ਸੀ ਨੇਹਾ ਨਾਮ ਦੀ ਇੱਕ ਕੁੜੀ ਦੀ ਮੌਤ ਦਾ ਮਾਮਲਾ, ਜਿਸ ਦੇ ਬਾਰੇ ਨੇਹਾ ਦੇ ਮਾਪਿਆਂ ਵੱਲੋਂ ਨੇਹਾ ਦੇ ਸਹੁਰਿਆਂ ਤੇ ਉਸ ਨੂੰ ਵੱਡੀ ਮਾਤਰਾ ਦੇ ਵਿੱਚ ਜ਼ਹਿਰ ਦੇ ਕੇ ਕਤਲ ਕਰਨ ਦਾ ਦੋਸ਼ ਲਗਾਇਆ ਗਿਆ। ਇਸ ਕੁੜੀ ਦੇ ਨਾਲ ਆਮ ਲੋਕ ਇਸ ਕਰਕੇ ਵੀ ਇਮੋਸ਼ਨਲੀ ਜੁੜੇ ਕਿਉਂਕਿ ਇਸ ਕੁੜੀ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ, ਜਿਸ ਦੇ ਵਿੱਚ ਹਸੂ ਹਸੂ ਚਿਹਰੇ ਵਾਲੀ ਇਹ ਕੁੜੀ ਕਿਸ ਤਰ੍ਹਾਂ ਇਹਨਾਂ ਦਰਿੰਦਿਆਂ ਦੇ ਕਰਕੇ ਇਸ ਜਹਾਨ ਤੋਂ ਚਲੀ ਗਈ। ਇਹ ਗੱਲ ਨੂੰ ਸੋਚ ਕੇ ਹਰ ਇੱਕ ਅੱਖ ਨਮ ਵੀ ਹੈ ਤੇ ਹਰ ਇੱਕ ਦੇ ਮਨ ਦੇ ਵਿੱਚ ਇੱਕ ਗੁੱਸਾ ਵੀ ਹੈ ਕਿ ਉਹਨਾਂ ਜ਼ਾਲਮਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਸ ਮੌਕੇ ਅਸੀਂ ਐਡਵੋਕੇਟ ਸੁਨੀਲ ਮੱਲਨ ਜੀ ਕੋਲ ਮੌਜੂਦ ਹੈ ਤੇ ਉਹਨਾਂ ਕੋਲੋਂ ਜਾਣਾਂਗੇ ਕਿ ਕਾਨੂੰਨ ਦੇ ਮੁਤਾਬਕ ਕੀ ਉਸ ਦੇ ਸਹੁਰਿਆਂ ਤੇ ਕਾਰਵਾਈ ਹੋਵੇਗੀ ਅਤੇ ਕੀ ਕੀ ਇਸ ਕੇਸ ਦੇ ਵਿੱਚ ਪੁਆਇੰਟ ਨੇ, ਕਿਹੜੀਆਂ ਧਾਰਾਵਾਂ ਲੱਗਣਗੀਆਂ, ਕਿਹੜੀਆਂ ਧਾਰਾਵਾਂ ਬਣਦੀਆਂ ਨੇ। ਕਿਉਂਕਿ ਕੁਝ ਮਾਮਲੇ ਅਜਿਹੇ ਵੀ ਨੇ, ਜਿਵੇਂ ਕਿ ਇਹ ਵੀ ਸਾਹਮਣੇ ਆਇਆ ਕਿ ਬੇਸ਼ੱਕ ਉਹ ਕੁੜੀ ਹਿੰਦੂ ਪਰਿਵਾਰ ਨਾਲ ਸੰਬੰਧਿਤ ਸੀ, ਪਰ ਅੰਮ੍ਰਿਤ ਛਕਿਆ ਹੋਇਆ ਸੀ ਉਸਨੇ, ਤੇ ਜਦਕਿ ਉਹਦੇ ਸਹੁਰੇ ਉਸ ਤੋਂ ਕਾਫੀ ਜ਼ਿਆਦਾ ਅਜਿਹਾ ਕੁਝ ਕਰਵਾਉਂਦੇ ਸੀ ਜੋ ਕਿ ਸਿੱਖ ਰਹਿਤ ਮਰਿਆਦਾਵਾਂ ਦੇ ਉਲਟ ਸੀ। ਉਹਦੇ ਬਾਰੇ ਡਿਟੇਲ ਦੇ ਵਿੱਚ ਵੀਡੀਓ ਦੇ ਵਿੱਚ ਗੱਲ ਕਰਾਂਗੇ, ਸੋ ਵੀਡੀਓ ਅਖੀਰ ਦੇ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਹੁਣੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕ ਵੀ ਇਸ ਮਾਮਲੇ ਬਾਰੇ ਜੋ ਕਾਨੂੰਨੀ ਪੱਖ ਹੈ ਉਹ ਜਾਣ ਸਕਣ। ਸੋ ਵੀਡੀਓ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਕੀਲ ਸਾਹਿਬ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ, ਨਮਸਕਾਰ।
ਸਰ, ਤੁਸੀਂ ਵੀ ਨੇਹਾ ਮਾਮਲੇ ਨੂੰ ਦੇਖਿਆ, ਹਾਲਾਂਕਿ ਤੁਸੀਂ ਹਰ ਰੋਜ਼ ਅਜਿਹੇ ਮਾਮਲਿਆਂ ਦੇ ਨਾਲ ਦੋ ਚਾਰ ਹੁੰਦੇ ਹੋ ਹਨਾ, ਪਰ ਫਿਰ ਵੀ ਤੁਹਾਨੂੰ ਕਿਵੇਂ ਲੱਗਿਆ ਜਿਵੇਂ ਤੁਹਾਡੇ ਪਹਿਲੀ ਵਾਰ ਇਹ ਮਾਮਲਾ ਨਜ਼ਰੀਂ ਪਿਆ? ਉਸ ਕੁੜੀ ਦੀ ਸ਼ਾਇਦ ਤੁਸੀਂ ਜੇ ਵੀਡੀਓ ਵੀ ਦੇਖੀ ਹੋਵੇ, ਵਾਇਰਲ ਹੋ ਰਹੀ ਹੈ ਕਾਫੀ, ਹਸੂ ਹਸੂ ਚਿਹਰੇ ਵਾਲੀ ਕੁੜੀ ਹੈ, ਤੇ ਜਦੋਂ ਮਤਲਬ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਤਾਂ ਕੀ ਤੁਹਾਡੇ ਦਿਲ ਦਿਮਾਗ 'ਚ ਸੀ ਉਸ ਸਮੇਂ?
ਦੇਖੋ, ਮੈਂ ਲੀਗਲ ਪੱਖ ਤੇ ਗੱਲ ਕਰਦਾ। ਲੀਗਲ ਪੱਖ ਤੇ ਜੇ ਆਪਾਂ ਗੱਲ ਕਰੀਏ ਹੁਣ, ਜਿਹੜਾ ਟੈਕਨੀਕਲ ਮੁੱਦਾ ਆਉਂਦਾ ਵੀ ਕੁੜੀ ਨੇ ਜ਼ਹਿਰ ਆਪ ਪੀਤਾ ਕਿ ਉਹਨੂੰ ਕਿਸੇ ਨੇ ਪਿਆਇਆ, ਇਸ ਟੈਕਨੀਕਲ ਪੁਆਇੰਟ ਤੇ ਆਪਾਂ ਬਾਅਦ ਚੋਂ ਗੱਲ ਕਰਦੇ ਹਾਂ।
ਹਾਂਜੀ,
ਹੁਣ ਆਪਾਂ ਪਹਿਲਾਂ ਆ ਜਾਈਏ ਡੈਥ ਤੇ।
ਹਾਂਜੀ,
ਪਲੱਸ ਜਿਹੜੀਆਂ ਉਹਦੀਆਂ ਧਾਰਮਿਕ ਭਾਵਨਾਵਾਂ ਸੀ ਉਹਨੂੰ ਆਹਤ ਕਰਨਾ, ਚਾਹੇ ਉਹ ਜਿਸ ਵੀ ਪਰਿਵਾਰ ਤੋਂ ਸੀ, ਉਹ ਸਿੱਖੀ ਨੂੰ ਮੰਨਦੀ ਸੀ।
ਹਾਂਜੀ।
ਉਹਨੇ ਉਹਦੇ ਲਈ ਅੰਮ੍ਰਿਤ ਛਕਿਆ ਸੀ, ਉਹਦੇ ਵਾਸਤੇ ਉਹ ਜੋ ਵੀ ਉਹਦੇ ਮਰਿਆਦਾ ਨੂੰ ਉਹ ਫੋਲੋ ਕਰਦੀ ਸੀ।
ਉਹਦੇ ਪਰਿਵਾਰ ਨੇ, ਮੈਂ ਥੋੜ੍ਹਾ ਡਿਟੇਲ ਦੇ ਵਿੱਚ ਦੱਸ ਦਿੰਦਾ ਥੋੜ੍ਹਾ, ਅਤੇ ਉਹਦੇ ਪਰਿਵਾਰ ਨੇ ਦੱਸਿਆ ਕਿ ਇੰਨਾ ਜ਼ਿਆਦਾ ਉਹ ਮੰਨਦੀ ਸੀ ਕਿ ਜੋ ਸ਼ਹੀਦੀ ਦਿਨ ਹੁੰਦੇ ਨੇ ਉਹ ਦਿਨਾਂ 'ਚ ਉਹ ਬੈੱਡ 'ਤੇ ਵੀ ਨਹੀਂ ਸੌਂਦੀ ਸੀ, ਥੱਲੇ ਸੌਂਦੀ ਸੀ।
ਜੋ ਆਪਾਂ ਸੁਣਿਆ।
ਵੀ ਉਹਦਾ ਵਿਆਹ ਵੀ ਇੱਕ ਹਿੰਦੂ ਪਰਿਵਾਰ 'ਚ ਹੋਇਆ, ਪਰ ਪਹਿਲਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਕੁੜੀ ਨੇ ਅੰਮ੍ਰਿਤ ਛਕਿਆ, ਤਾਂ ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਬਾਅਦ ਦੇ ਵਿੱਚ ਉਹ ਤੋਂ ਮੀਟ ਬਣਵਾਇਆ ਜਾਂਦਾ ਸੀ, ਆਂਡੇ ਵਗੈਰਾ ਜ਼ੋਰ ਜ਼ਬਰਦਸਤੀ ਉਹ ਤੋਂ ਬਣਵਾਏ ਜਾਂਦੇ ਸੀ।
ਇਹ ਚੀਜ਼ਾਂ ਸੁਣੀਆਂ ਮੈਂ ਵੀ ਪ੍ਰੋਗਰਾਮ 'ਚ, ਉਹਦੀ ਰਿਐਲਿਟੀ ਕੀ ਹੈ ਕੀ ਨਹੀਂ ਉਹਦੇ ਤੇ ਮੈਂ ਟਿੱਪਣੀ ਨਹੀਂ ਕਰਦਾ, ਪਰ ਜੇ ਉਹ ਸੱਚਾਈ ਹੈ ਤੇ ਡੈਫੀਨੇਟਲੀ ਇੱਕ ਪਹਿਲਾਂ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ। ਹੁਣ ਮੈਂ ਇਹਦੇ ਤੇ ਜੇ ਟੈਕਨੀਕਲ ਮੁੱਦੇ ਤੇ ਆ ਜਾਂ, ਟੈਕਨੀਕਲ ਮੁੱਦੇ ਤੇ ਇਹ ਹੈ ਕਿ ਡਾਊਰੀ ਡੈਥ,
ਹਾਂਜੀ।
ਜਦੋਂ ਕੋਈ ਲੜਕੀ ਕਿਸੇ ਵੀ ਕਾਰਨ ਤੋਂ ਸਤਾਈ ਜਾਂਦੀ ਹੋਵੇ, ਉਹਨੂੰ ਪਰੇਸ਼ਾਨ ਕੀਤਾ ਜਾਂਦਾ ਹੋਵੇ ਤੇ ਉਹਦੀ ਉੱਥੇ ਮੌਤ ਹੋਵੇ ਤੇ ਉਹਨੂੰ ਡਾਊਰੀ ਡੈਥ ਚ ਆਉਂਦਾ। ਜਦੋਂ ਪਹਿਲੀ ਸੀ ਉਦੋਂ ਇਹ 304 ਬੀ ਹੁੰਦੀ ਸੀ IPC ਦੀ ਧਾਰਾ।
ਠੀਕ ਹੈ ਜੀ।
ਔਰ ਹੁਣ ਇਹ ਧਾਰਾ BNS ਦੇ ਵਿੱਚ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਇਸ ਧਾਰਾ ਨੂੰ 80 ਦਾ ਦਰਜਾ ਦਿੱਤਾ। BNS 80 ਦੇ ਤਹਿਤ ਪਨਿਸ਼ਮੈਂਟ ਹੋਏਗੀ ਜੇ ਪਰਚਾ ਦਰਜ ਹੁੰਦਾ, ਡਾਊਰੀ ਡੈਥ ਹੈ।
ਠੀਕ ਹੈ ਜੀ।
ਔਰ ਇਹਦੇ ਵਿੱਚ ਘੱਟੋ ਘੱਟ 7 ਸਾਲ ਸਜ਼ਾ ਹੈ ਔਰ ਵੱਧ ਤੋਂ ਵੱਧ ਲਾਈਫ ਇੰਪ੍ਰਿਜ਼ਨਮੈਂਟ ਹੈ।
ਅੱਛਾ ਜੀ। ਠੀਕ ਹੈ ਜੀ।
ਲਾਈਫ 'ਚ ਵੀ ਅੱਜ ਕੱਲ੍ਹ ਸਾਡੀਆਂ ਕੋਰਟਸ ਦੋ ਤਰ੍ਹਾਂ ਦੀ ਦਿੰਦੀ ਹੈ। ਬੇਸਿਕਲੀ ਲਾਈਫ ਇੰਪ੍ਰਿਜ਼ਨਮੈਂਟ ਨੂੰ 20 ਸਾਲ ਮੰਨਿਆ ਜਾਂਦਾ ਸੀ ਪਹਿਲਾਂ, ਤੇ ਉਹਦਾ ਤੀਜਾ ਹਿੱਸਾ 7 ਸਾਲ ਕੱਟ ਕੇ ਕੱਚੀ ਜ਼ਮਾਨਤ ਜਿਹਨੂੰ ਕਹਿੰਦੇ ਜਾਂ SOS ਕਹਿੰਦੇ, ਸਸਪੈਂਸ਼ਨ ਆਫ ਸੈਂਟੈਂਸ, ਉਹ ਦੇ ਦਿੱਤੀ ਜਾਂਦੀ ਸੀ।
ਹਾਂਜੀ। ਠੀਕ ਹੈ।
ਪਰ ਅੱਜ ਕੱਲ੍ਹ ਹੁਣੇ ਪਿੱਛੇ ਇੱਕ ਕੇਸ ਹੋਇਆ ਸੀ ਜਿਹੜਾ ਪਾਦਰੀ ਵਾਲਾ, ਉਹਦੇ ਵਿੱਚ ਟਿਲ ਡੈਥ ਹੈ।
ਹਾਂਜੀ, ਉਹ 'ਚ ਦੇਖਣ ਨੂੰ ਮਿਲਿਆ ਜੀ।
ਉਹ ਮੀਨਸ ਕਿ ਜਦੋਂ ਮਰੇਗਾ ਉਹਦੀ ਡੈੱਡ ਬੋਡੀ ਬਾਹਰ ਆਉਣੀ ਹੈ।
ਠੀਕ ਹੈ ਜੀ।
ਇਹ ਫਰਕ ਹੈ।
ਠੀਕ ਹੈ ਜੀ।
ਸੋ ਇਹਦੇ ਵਿੱਚ ਵੀ ਇਸ ਤਰ੍ਹਾਂ ਮੈਂ ਪਹਿਲਾਂ ਦਰਸ਼ਕਾਂ ਨੂੰ ਕਾਨੂੰਨ ਵੀ ਪੜ੍ਹ ਕੇ ਸੁਣਾ ਦਿਆਂ ਤਾਂ ਕਿ ਮੇਰੇ ਕੋਲ ਇੰਗਲਿਸ਼ ਦੀ ਕਿਤਾਬ ਹੈ, punjabi ਵਿੱਚ ਵਿੱਚ ਦੱਸ ਦਾਂਗਾ ਮੈਂ ਭਰਾਵਾਂ ਨੂੰ। Section 80 dowry death, where the death of a woman is caused by any burn, ਜਲਾ ਕੇ ਮਾਰਿਆ ਹੋਵੇ, ਔਰ ਬੋਡੀਲੀ ਇੰਜਰੀਜ਼, ਉਹਦੇ ਸਰੀਰ ਤੇ ਵੱਢ ਟੁੱਕ ਦੇ ਨਿਸ਼ਾਨ ਹੋਣ, or occurs otherwise than under normal circumstances, normal ਹਾਲਾਤਾਂ ਤੋਂ ਇਲਾਵਾ ਮੌਤ ਹੋਈ ਹੋਵੇ। ਹੁਣ ਜ਼ਹਿਰ ਦੇਣਾ ਨਾਰਮਲ ਹਾਲਾਤਾਂ ਤੋਂ ਬਾਹਰ ਹੈ।
ਹਾਂਜੀ।
ਤਸੀਹੇ ਦੇ ਕੇ ਮਾਰਨਾ, ਮੈਂਟਲ ਟੌਰਚਰ ਕਰਨਾ ਹਾਲਾਤਾਂ ਤੋਂ ਬਾਹਰ ਹੈ। ਭੁੱਖੇ ਰੱਖ ਕੇ ਮਾਰਨਾ ਨਾਰਮਲ ਹਾਲਾਤਾਂ ਤੋਂ ਬਾਹਰ ਹੈ। ਹੋਰ ਕਿਸੇ ਕਿਸਮ ਦਾ ਟੌਰਚਰ ਜਿਹੜਾ ਹੈ ਉਹ ਉਹਨਾਂ ਹਾਲਾਤਾਂ ਤੋਂ ਬਾਹਰ ਆ ਜਾਂਦਾ ਹੈ। Within 7 years of her marriage, ਵਿਆਹ ਨੂੰ ਜੇ 7 ਸਾਲ ਹੋਏ ਹੋਣ, ਉਸ ਤੋਂ ਘੱਟ ਦਾ ਸਮਾਂ ਹੋਵੇ।
And it is shown that soon before her death she was subjected to cruelty or harassment, ਕਿ ਜਦੋਂ ਉਹਦੀ ਡੈਥ ਹੁੰਦੀ ਹੈ, ਉਸ ਤੋਂ ਕੁਝ ਦਿਨ ਪਹਿਲਾਂ ਹੀ ਉਹਦੇ ਨਾਲ ਇਹ ਕਰੂਐਲਿਟੀ ਕੀਤੀ ਗਈ ਹੋਵੇ ਜਾਂ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਬਾਈ ਹਰ ਹਸਬੈਂਡ, ਉਹਦੇ ਪਤੀ ਦੁਆਰਾ, ਔਰ ਐਨੀ ਅਦਰ ਰਿਲੇਟਿਵ, ਜਾਂ ਕਿਸੇ ਵੀ ਰਿਸ਼ਤੇਦਾਰ ਦੁਆਰਾ।
ਠੀਕ ਹੈ ਜੀ। ਪਰਿਵਾਰਕ ਮੈਂਬਰਾਂ ਦੁਆਰਾ।
ਪਰਿਵਾਰਿਕ ਮੈਂਬਰ, ਉਹ ਜ਼ਰੂਰੀ ਨਹੀਂ ਕਿ ਸਕੀ ਭੈਣ ਹੀ ਹੋਵੇ, ਯਾਨੀ ਕਿ ਨਨਾਣ ਹੋਵੇ।
ਅੱਛਾ ਜੀ, ਵੀ ਕੋਈ ਵੀ ਆਂਢੀ ਗੁਆਂਢੀ ਵੀ ਹੋ ਸਕਦਾ ਜੀ।
ਬਿਲਕੁਲ, ਆਂਢੀ ਗੁਆਂਢੀ ਵੀ ਹੋ ਸਕਦਾ। ਉਹਦਾ ਇੱਕ ਸਪੈਸੀਫਿਕ ਰੋਲ ਡਿਫਾਈਨ ਕਰਨਾ ਜ਼ਰੂਰੀ ਹੈ ਵੀ ਉਹ ਕਿੱਦਾਂ ਤੁਸੀਂ ਕਹੋਗੇ। ਉਹਦਾ ਚਾਹੇ ਰਿਸ਼ਤੇਦਾਰ ਅਮਰੀਕਾ ਬੈਠਾ ਹੈ, ਤੇ ਜੇ ਉਹਦਾ ਕੋਈ ਸਪੈਸੀਫਿਕ ਰੋਲ ਹੈ, ਤੁਸੀਂ ਕਹਿੰਦੇ ਹੋ ਵੀ ਇਹਦੀਆਂ ਦਿਨ 'ਚ 20-20 ਕਾਲਾਂ ਹੁੰਦੀਆਂ ਜੀ ਮੇਰੀ ਸੱਸ ਨੂੰ ਜਾਂ ਮੇਰੇ ਸਹੁਰੇ ਨੂੰ, ਤੇ ਉਹਦੀ ਫੋਨ ਤੋਂ ਬਾਅਦ ਮੇਰੇ ਨਾਲ ਇਹ ਕੁਝ ਹੁੰਦਾ ਸੀ, ਤੇ ਉਹ ਅਮਰੀਕਾ ਬੈਠਾ ਵੀ ਗੁਨੇਗਾਰ ਹੈ ਇੰਡੀਆ 'ਚ, ਰਾਈਟ?
ਠੀਕ ਹੈ ਜੀ।
Husband or any relative of her husband for or in connection with any demand of dowry, such death shall be called, shall be called, shall ਮੈਨੇ must ਵਾਲੀ ਗੱਲ ਹੈ।
Must।
ਨਹੀਂ ਤਾਂ will ਲਿਖਿਆ ਜਾਣਾ ਸੀ ਇੱਥੇ। Shall be called dowry death and such husband or relative shall be deemed to have caused for her death. ਜਿਹੜਾ ਉਹਦਾ ਘਰ ਵਾਲਾ ਤੇ ਉਹਦੇ ਰਿਸ਼ਤੇਦਾਰ ਨੇ, ਮੰਨੇ ਜਾ ਸਕਦੇ ਨੇ। ਪਰ ਐਸੇ ਵੀ ਕੇਸਿਸ ਆਏ ਨੇ ਜਿਹਦੇ ਵਿੱਚ ਡਾਊਰੀ ਡੈਥ ਹੋਈ ਹੈ ਪਰ ਮੁੰਡਾ ਬੇਕਸੂਰ ਵੀ ਗਿਆ।
ਅੱਛਾ ਜੀ।
ਉਹ ਐਕਸੈਪਸ਼ਨਸ ਨੇ। ਇਹਦੇ 'ਚ ਐਕਸਪਲੇਨੇਸ਼ਨ ਕੀ ਹੈ? For the purpose of this subsection, dowry shall have the same meaning as section so and so, so and so. ਅੱਗੇ ਸੈਕਸ਼ਨ 2 ਕੀ ਕਹਿੰਦਾ? ਡਾਊਰੀ ਡੈਥ, ਸੈਕਸ਼ਨ 80 BNS ਦਾ ਧਾਰਾ 2। Whoever commits dowry death shall be punished with imprisonment for a term which shall not be less than 7 years, ਜੋ ਮੈਂ ਦੱਸ ਚੁੱਕਾ, but which may extend to imprisonment for life, ਉਮਰ ਕੈਦ। ਟ੍ਰਾਇਲਬਲ ਬਾय ਸੈਸ਼ਨ ਕੋਰਟ ਹੈ, ਆਨਰੇਬਲ ਸੈਸ਼ਨ ਕੋਰਟ। ਨਾਨ ਕੰਪਾਊਂਡੇਬਲ ਹੈ, ਨਾਨ ਬੇਲੇਬਲ ਹੈ, ਕੋਗਨੀਜੇਬਲ ਆਫੈਂਸ ਹੈ, ਜਿਹਦੇ ਵਿੱਚ ਪੁਲਿਸ ਨੂੰ ਕਿਸੇ ਕੋਲੋਂ ਕੋਈ ਪਰਮਿਸ਼ਨ ਨਹੀਂ ਲੈਣੀ ਪੈਣੀ। ਲੜਕੀ ਦਾ ਮੈਡੀਕਲ, ਉਹਦੇ ਪੇਰੈਂਟਸ ਦੀ ਰਿਪੋਰਟ, ਮੌਕੇ ਦੇ ਹਾਲਾਤ ਔਰ ਜਿਹੜੀ ਰਿਐਲਿਟੀ ਸਾਹਮਣੇ ਆਉਂਦੀ ਹੈ, ਸਰਕਮਸਟੈਂਸ਼ੀਅਲ ਐਵੀਡੈਂਸ ਤੇ ਵੀ ਇਹ ਚੀਜ਼ ਸਾਹਮਣੇ ਆ ਸਕਦੀ ਹੈ। ਔਰ ਇਨ ਕੇਸ ਫਿਊਚਰ ਵਿੱਚ ਕੋਈ ਰਾਜੀਨਾਮਾ ਹੋ ਜਾਂਦਾ ਪੈਸੇ ਦੇ ਲੈਣ ਦੇਣ ਤੇ ਦੋਨਾਂ ਪਰਿਵਾਰਾਂ 'ਚ, ਤੇ ਗਵਾਹ ਬਹਿ ਵੀ ਜਾਂਦੇ ਆ, ਤਾਂ ਵੀ ਪਨਿਸ਼ਮੈਂਟ ਹੋਏਗੀ।
ਅੱਛਾ ਜੀ। ਦੋਨਾਂ ਪਰਿਵਾਰਾਂ 'ਚ? ਅੱਛਾ ਜੀ।
ਇਹ ਮੇਰੀ ਵਾਰਨਿੰਗ ਹੈ ਉਸ ਪਰਿਵਾਰ ਨੂੰ ਕਿ ਗਲਤ ਕੰਮ ਕੋਈ ਨਾ ਕਰਿਓ, ਔਰ ਜਿਹੜੇ ਬੰਦੇ ਨੇ ਪਰਚਾ ਦਰਜ ਕਰਾਇਆ ਸੀ, ਉਹ ਕੱਲ ਨੂੰ ਝੂਠੇ ਬਿਆਨ ਦਿੰਦੇ, ਉਹ ਵੀ ਫਸਣਗੇ।
ਠੀਕ ਹੈ ਜੀ।
ਵੀ ਉਦੋਂ ਤੁਸੀਂ ਕਹਿੰਦੇ ਸੀ ਮਾਰੀ ਇਹਨਾਂ ਨੇ, ਅੱਜ ਤੁਸੀਂ ਕਹਿੰਦੇ ਤੁਹਾਨੂੰ ਪਤਾ ਕੁਝ ਨਹੀਂ।
ਮਤਲਬ ਸਮਝੌਤਾ ਨਹੀਂ, ਮਤਲਬ ਇਹ ਇੱਕ ਐਗਜ਼ਾਮਪਲ ਹੈ, ਕੋਈ ਇਦਾਂ ਦਾ ਹੋਰ ਕੇਸ ਵੀ ਹੁੰਦਾ ਵੀ ਉਹਦੇ 'ਚ ਵੀ ਕੋਈ ਪਰਿਵਾਰ ਸਮਝੌਤਾ ਨਹੀਂ ਕਰ ਸਕਦੇ ਬਾਅਦ ਦੇ ਵਿੱਚ।
ਯੈਸ, ਹਾਂ, ਕੋਰਟਸ ਕਿਸੇ ਵੇਲੇ ਦਇਆ ਦ੍ਰਿਸ਼ਟੀ ਦਿੰਦੀਆਂ ਨੇ ਕਿ ਠੀਕ ਹੈ, ਇਹਦੀ ਕੋਈ ਕੰਪਨਸੇਸ਼ਨ ਹੈ ਜਾਂ ਕੁਛ ਹੈ।
ਠੀਕ ਹੈ।
ਵੈਸੇ ਹੁੰਦਾ ਨਹੀਂ ਇਦਾਂ ਦਾ, ਪੋਸੀਬਲ ਨਹੀਂ ਹੈ।
ਬਟ ਜੇ ਪਾਰਟੀਆਂ ਆਪਣੇ ਲੈਵਲ ਤੇ ਕੁਝ ਇਸ ਤਰ੍ਹਾਂ ਦਾ ਸਮਝੌਤਾ ਕਰਦੀਆਂ ਨੇ ਤੇ
ਸਜ਼ਾ ਤਾਂ ਵੀ ਹੁੰਦੀ ਹੈ ਜੀ।
ਜਿਹੜਾ ਬੰਦਾ ਗਲਤ ਸਮਝੌਤਾ ਕਰੇਗਾ, ਸਜ਼ਾ ਉਹਨੂੰ ਵੀ ਹੋਏਗੀ।
ਮਤਲਬ ਫਿਰ ਉਹ ਜਿਹੜੇ ਪੀੜਤ ਪੱਖ ਆ, ਫਿਰ ਉਹ ਵੀ ਫਸਦਾ ਜੀ।
ਬਿਲਕੁਲ, ਪੀੜਤ ਪੱਖ ਵੀ ਫਸਦਾ ਹੈ ਔਰ ਬੜਾ ਕੁਝ ਹੋਰ ਵੀ ਹੈ, ਮਤਲਬ ਬੜੀ ਟੈਕਨੀਕਲ ਡੈਪਥ ਹੈਗੀ ਹੈ, ਇੰਨੀ ਜਲਦੀ ਸਾਰਾ ਕੁਝ ਸਮਝਾਉਣਾ।
ਤੇ ਸਰ, ਜਿਵੇਂ ਤੁਸੀਂ ਕਿਹਾ ਕਿ ਸ਼ੱਕੀ ਮਾਮਲਾ ਹੋ ਸਕਦਾ ਇਹ ਵੀ, ਇਹ ਨਹੀਂ ਮਤਲਬ ਇਦਾਂ ਦਾ ਕਈ ਮਾਮਲਿਆਂ 'ਚ, ਇਹ ਤਾਂ ਚਲੋ ਕਲੀਅਰ ਹੈ, ਕਾਫੀ ਇਦਾਂ ਦੇ ਹਾਲਾਤ ਸਾਹਮਣੇ ਆਏ ਨੇ ਜਿਹੜੇ ਕਿ ਪੂਰੀ ਇਹਨੂੰ ਕਲੈਰਿਟੀ ਨੂੰ ਦਰਸਾਉਂਦੇ ਨੇ। ਪਰ ਜਿਵੇਂ ਹੁਣ ਇਹ ਦੱਸਿਆ ਗਿਆ ਕਿ ਉਹਨੂੰ ਕੁੜੀ ਨੂੰ ਜ਼ਹਿਰ, ਜੇ ਉਹ ਪਰਿਵਾਰ ਇਹ ਵੀ ਕਹਿੰਦਾ ਕਿ ਉਹਨੇ ਜ਼ਹਿਰ ਆਪਣੇ ਆਪ ਖਾਧੀ ਆ, ਤਾਂ ਇੱਥੇ ਵੀ ਕਿਤੇ ਨਾ ਕਿਤੇ ਉਹ ਗੁਨਾਹਗਾਰ ਨਹੀਂ, ਕਿਉਂਕਿ ਉਦੋਂ ਕੁੜੀ ਬੈੱਡ ਤੇ ਪਈ ਸੀ, ਪਹਿਲਾਂ ਉਹਦੇ ਪੇਕੇ ਪਰਿਵਾਰ ਨੂੰ ਫੋਨ ਕੀਤਾ ਗਿਆ, ਉਹ ਆਪਣੇ ਘਰ ਤੋਂ ਚੱਲ ਕੇ ਘੱਟੋ ਘੱਟ ਅੱਧਾ ਪੌਣਾ ਘੰਟਾ, ਘੰਟਾ ਤਾਂ ਉਹਨਾਂ ਨੂੰ ਲੱਗਿਆ ਪਹੁੰਚਣ ਨੂੰ। ਫਿਰ ਉੱਥੇ ਗਏ, ਉਹ ਤੋਂ ਬਾਅਦ 'ਚ ਉਹ ਕਹਿੰਦੇ ਜੀ ਪਹਿਲਾਂ ਸਾਡੇ ਨਾਲ ਬੈਠ ਕੇ ਗੱਲ ਕਰੋ, ਯਾਨੀ ਕਿ ਉਹਨਾਂ ਨੂੰ ਰੋਕਿਆ ਗਿਆ ਉਹਨੂੰ ਹਸਪੀਟਲ ਲਿਜਾਣ ਤੋਂ ਕੁੜੀ ਨੂੰ। ਫਿਰ ਉਹ ਹਸਪੀਟਲ ਲੈ ਕੇ ਗਏ ਤੇ ਫਿਰ ਐਡਮਿਟ ਕਰਾਇਆ, ਪਰ ਉਦੋਂ ਤੱਕ ਉਹ ਕਹਿੰਦੇ ਕਾਫੀ ਦੇਰ ਹੋ ਚੁੱਕੀ ਸੀ। ਕਿ ਜੇਕਰ ਇਹ ਹੁੰਦਾ ਕਿ ਉਹ ਤੋਂ ਪਹਿਲਾਂ ਹਸਪੀਟਲ ਲੈ ਜਾਂਦੇ, ਕਿ ਜੇਕਰ ਕੁੜੀ ਨੇ ਜ਼ਹਿਰ ਪੀਤਾ ਵੀ ਆ ਬਾਈ ਚਾਂਸ, ਇਹ ਵੀ ਗੱਲ ਜੇਕਰ ਉਹ ਪੱਖ ਮੰਨ ਕੇ ਚੱਲਦੇ ਤਾਂ ਵੀ ਕਿਤੇ ਨਾ ਕਿਤੇ ਉਹ ਦੋਸ਼ੀ ਮੰਨੇ ਜਾਂਦੇ ਨੇ ਕਿ ਉਹਨੂੰ ਹਸਪੀਟਲ ਪਹੁੰਚਾਉਣ ਦੇ ਵਿੱਚ ਵੀ ਦੇਰੀ ਕੀਤੀ ਗਈ ਹੈ ਜਿਹੜੀ।
ਇਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਦੱਸਣ ਲੱਗਾ।
ਹਾਂਜੀ।
ਡਾਊਰੀ ਡੈਥ ਦੇ ਕੇਸਾਂ 'ਚ ਔਰ ਮੈਰਿਡ ਵੂਮਨ ਦੇ ਕੇਸਾਂ 'ਚ ਜੇ ਸੱਚਾਈ ਹੈ, ਨਾਲ ਮੈਂ ਸੱਚਾਈ ਦੀ ਗੱਲ ਕਰਦਾ, ਜੇ ਸੱਚਾਈ ਹੈ, ਇੱਕ ਗੱਲ ਯਾਦ ਰੱਖੋ, ਲੜਕੀ ਨੇ ਆਪਣੇ ਪੇਕੇ ਘਰ 'ਚ ਵੀ ਜੇ ਜ਼ਹਿਰ ਪੀਤਾ ਹੁੰਦਾ ਨਾ, ਤਾਂ ਵੀ ਡਾਊਰੀ ਡੈਥ ਦੇ ਮਾਮਲੇ 'ਚ ਸਹੁਰਾ ਪਰਿਵਾਰ ਫਸਦਾ ਹੈ, ਕਾਨੂੰਨ ਇਹ ਕਹਿੰਦਾ, ਕਿਉਂਕਿ ਉਹਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਸੀ ਕਿ ਉਹਨੂੰ ਜੀਵਨ ਲੀਲਾ ਆਪਣੀ।
ਅੱਛਾ ਜੀ।
ਭਾਈ, ਤੁਸੀਂ ਆਪਣੇ ਆਪ ਦੀ ਉਂਗਲ ਤੇ ਨਾ ਇੱਥੇ ਰੱਖੋ, ਮੈਂ ਲਿਆਓ ਛੁਰੀ ਲਿਆਵਾਂ, ਵੱਢ ਕੇ ਵਿਖਾਓ।
ਨਹੀਂ ਵੱਢਦੇ ਜੀ।
ਸੂਈ ਚੁਭਾਉਣਾ।
ਸੂਈ ਨਹੀਂ ਚੁਭਾ ਸਕਦੇ।
ਡਾਕਟਰ ਦੇ ਕੋਲੋਂ ਅਸੀਂ ਕਰਾਉਂਦੇ ਹਾਂ ਤਾਂ ਵੀ 36 ਵਾਰੀ ਕਰਦੇ, ਉਹ ਹੌਲੀ ਲਾਈਂ ਯਾਰ, ਉਹ ਪੀੜ ਬੜੀ ਹੁੰਦੀ ਉਹ, ਰਾਈਟ?
ਸਹੀ ਗੱਲ ਹੈ।
ਆਪਣੀ ਜ਼ਿੰਦਗੀ ਖਤਮ ਕਰਨ ਦਾ ਮਤਲਬ ਬ੍ਰੇਨ ਦੇ ਉੱਤੇ ਕਿੰਨਾ ਜ਼ਿਆਦਾ ਪ੍ਰੈਸ਼ਰ ਹੈ।
ਹਾਂ, ਵੀ ਉਹ ਜ਼ਿੰਦਗੀ ਨਾਲੋਂ ਮੌਤ ਜ਼ਿਆਦਾ
ਮੌਤ ਜ਼ਿਆਦਾ ਸੌਖੀ ਲੱਗ ਰਹੀ ਹੈ। ਸੋ ਜੇ ਲੜਕੀ ਨੇ ਆਪਣੇ ਪੇਕੇ ਘਰ ਕਿਸੇ ਹੋਰ ਜਗ੍ਹਾ ਤੇ ਵੀ ਜ਼ਹਿਰ ਖਾਧਾ ਜਾਂ ਆਤਮ ਹੱਤਿਆ ਕੀਤੀ ਹੈ ਤੇ ਡਾਊਰੀ ਡੈਥ ਦੇ ਅੰਦਰ ਆਉਂਦਾ ਹੈ, ਜੇ ਸਰਕਮਸਟੈਂਸਿਸ ਹੈਗੇ ਹੈ, ਉਹਨਾਂ ਕੇਸਾਂ 'ਚ ਉਸ ਪ੍ਰੋਸੀਕਿਊਸ਼ਨ ਨੂੰ ਪ੍ਰੂਵ ਕਰਨਾ ਪੈਂਦਾ ਕਿ ਰਿਐਲਿਟੀ ਕੀ ਸੀ। ਹੁਣ ਆ ਗਿਆ ਤੁਹਾਡੇ ਵਾਲਾ ਸਵਾਲ।
ਹਾਂਜੀ।
ਹਸਪਤਾਲ ਲਿਜਾਣ 'ਚ ਦੇਰੀ ਡੈਫੀਨੇਟਲੀ ਇੱਕ ਬਹੁਤ ਵੱਡਾ ਹਾਲਾਤ, ਸਰਕਮਸਟੈਂਸ ਹੈ। ਜੇ ਲੜਕੀ ਨੇ ਕੁਝ ਖਾ ਪੀ ਲਿਆ ਸੀ, ਮੈਂ ਕਹਿੰਦਾ, ਤੇ ਇਮੀਡੀਏਟਲੀ ਉਹ ਰਸ਼ ਕਰਦੇ ਹਸਪੀਟਲ ਨੂੰ।
ਹਾਂਜੀ। ਹਾਂਜੀ।
ਤੇ ਪੇਕਿਆਂ ਨੂੰ ਇਨਫੋਰਮ ਕਰਦੇ ਵੀ ਤੁਹਾਡੀ ਲੜਕੀ ਨੇ ਖਾ ਲਿਆ ਕੁਝ ਤੇ ਅਸੀਂ ਲੈ ਕੇ ਚੱਲੇ ਆ, ਜਾਂ ਉਹ ਬਿਮਾਰ ਪੈ ਗਈ ਹੈ, ਅਸੀਂ ਭੱਜੇ ਚੱਲੇ ਆ ਹਸਪਤਾਲ ਤੇ ਤੁਸੀਂ ਵੀ ਉੱਥੇ ਆ ਜਾਓ।
ਹਾਂਜੀ, ਇੱਥੋਂ ਤੱਕ ਵੀ ਉਹਨਾਂ ਨੂੰ ਕਿਹਾ ਗਿਆ ਕਿ ਗੱਲ ਕਰਨੀ ਆ, ਕੋਈ ਪ੍ਰੋਬਲਮ ਹੋ ਗਈ, ਕਿ ਇਹ ਵੀ ਨਹੀਂ ਦੱਸਿਆ ਗਿਆ ਕਿ ਇਸ ਤਰ੍ਹਾਂ ਹੋ ਗਿਆ, ਵੀ ਅਗਲਾ ਥੋੜਾ ਜਲਦੀ ਜਾਂਦਾ, ਕਿਉਂਕਿ ਆਪਾਂ ਨਾਰਮਲੀ ਥੋੜੀ ਸਪੀਡ ਦਾ ਵੀ ਫਰਕ ਪੈ ਜਾਂਦਾ ਹਾਲਾਤ ਦੇ ਹਿਸਾਬ ਨਾਲ ਵੀ ਅੱਗੇ ਹੋਇਆ ਕੀ ਜਿੱਥੇ ਆਪਾਂ ਜਾਣਾ।
ਹੁਣ ਜੇ ਮੈਂ ਇਹਦੇ 'ਚ ਪ੍ਰੋਸੀਕਿਊਸ਼ਨ ਦਾ ਵਕੀਲ ਹੋਵਾਂ ਤੇ ਮੈਂ ਡੈਫੀਨੇਟਲੀ ਇਹਨੂੰ ਇੰਟੈਂਸ਼ਨਲ ਡਿਲੇ ਦੇ ਕੈਟਾਗਰੀ 'ਚ ਲੈ ਕੇ ਆਉਂਗਾ ਕਿ ਉਸ ਕਸੂਰਵਾਰ ਅਕਿਊਜ਼ ਪਰਿਵਾਰ ਨੇ ਜਦੋਂ ਉਹ ਬੋਲਣ ਦੀ ਹਾਲਤ ਸੀ, ਉਸ ਲੜਕੀ ਨੂੰ ਕਿਸੇ ਵੀ ਥਰਡ ਪਰਸਨ ਦੇ ਸਾਹਮਣੇ ਨਹੀਂ ਆਉਣ ਦਿੱਤਾ ਤਾਂ ਜੋ ਆਪਣੇ ਉਹ ਬਿਆਨ ਨਾ ਲਿਖਾ ਸਕੇ।
ਬਿਆਨ ਨਾ ਲਿਖਾ ਸਕੇ।
ਈਵਨ ਜਿਹੜੀਆਂ ਲੜਕੀਆਂ ਜਲ ਜਾਂਦੀਆਂ ਨੇ, ਈਵਨ ਉਹਦੇ ਪੈਰ ਦਾ ਅੰਗੂਠਾ ਵੀ ਜੇ ਲੱਗ ਜਾਵੇ ਔਰ ਉਹ ਕਿਸੇ ਮੈਜਿਸਟ੍ਰੇਟ ਸਾਹਮਣੇ ਜਾਂ ਇੰਡੀਪੈਂਡੈਂਟ ਬੰਦੇ ਸਾਹਮਣੇ ਲੱਗ ਜਾਵੇ, ਪੈਰ ਦੀ ਉਂਗਲ ਵੀ ਛਾਪਤੀ ਜਾਵੇ ਨਾ ਉਹਦੇ ਤੇ, ਤੇ ਉਹਨੂੰ ਆਇਡੈਂਟੀਫਾਈ ਕਰਦੇ ਕਿ ਪੈਰ ਦੀ ਫਲਾਣੀ ਉਂਗਲ ਨੂੰ ਮੇਰੇ ਸਾਹਮਣੇ ਲਾਈ ਗਈ ਤੇ ਲੜਕੀ ਨੇ ਬੋਲ ਕੇ ਬਿਆਨ ਦਿੱਤੇ ਆ, ਤੁਸੀਂ ਇੰਡੀਪੈਂਡੈਂਟ ਆਦਮੀ ਹੋ, ਤਾਂ ਵੀ ਉਹ ਵੈਲਿਡ ਮੰਨਿਆ ਜਾਂਦਾ ਹੈ।
ਅੱਛਾ ਜੀ।
ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਡਿਲੇ ਹੋਈ, ਇਹ ਵੀ ਉਸ ਸਰਕਮਸਟੈਂਸਿਸ ਨੂੰ, ਕਹਿ ਸਕਦੇ ਹੋ ਤੁਸੀਂ, ਹਾਲਾਤ ਨੂੰ ਸਾਹਮਣਾ ਕਰ ਦਿੰਦੀ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਘਪਲਾ ਵੱਜਾ ਹੈ। ਸੋ ਇਹ ਡਾਊਟਫੁਲ ਹੈ, ਡਾਊਟਫੁਲ ਹੈ, ਮਤਲਬ ਇਹਦੇ 'ਚ ਪ੍ਰੋਸੀਕਿਊਸ਼ਨ ਦੀ ਸਟੋਰੀ ਥੋੜੀ ਸਟਰੋਂਗ ਲੱਗ ਰਹੀ ਹੈ।
ਤੇ ਜਿਵੇਂ ਹੁਣ ਉਹਨਾਂ ਤੇ ਕੇਸ ਦਰਜ ਹੋ ਚੁੱਕਿਆ, ਕਾਫੀ ਪਰਿਵਾਰਕ ਮੈਂਬਰਾਂ ਤੇ ਹੋਇਆ, ਤੇ ਹੁਣ ਅੱਗੇ ਦੇ ਕੀ ਕੰਡੀਸ਼ਨ ਹੈ ਕਿ ਹੁਣ ਉਹ ਬਾਹਰੀ ਬਾਹਰ, ਜਿਵੇਂ ਇਹ ਵੀ ਗੱਲਾਂ ਕਈ ਵਾਰ ਕਾਫੀ ਕੇਸਾਂ ਦੇ ਵਿੱਚ ਸਾਹਮਣੇ ਹੁੰਦੀਆਂ ਨੇ ਕਿ ਬਾਹਰੋਂ ਬਾਹਰ ਜ਼ਮਾਨਤ ਲੈ ਲਈ ਫਲਾਣੇ ਕੇਸ ਦੇ ਵਿੱਚ, ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਜਾਂ ਫਿਰ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹਦੇ ਤਹਿਤ ਕੀ ਅੱਗੇ ਕਾਰਵਾਈ ਹੋਊਗੀ?
ਮੈਂ ਕੇਸ ਨਹੀਂ ਪੜ੍ਹਿਆ, ਮੈਂ ਐਗਜ਼ੈਕਟਲੀ ਕੁਝ ਨਹੀਂ ਦੱਸ ਸਕਦਾ। ਪਰ ਮੈਂ ਇਹਦੇ ਵਰਗੇ ਕੇਸ ਦੀ ਹਾਲਾਤ ਦੱਸ ਦਿੰਦਾ। ਮੇਰੇ ਕੋਲ ਬੜੇ ਸਾਲ ਪਹਿਲਾਂ ਇੱਕ ਕੇਸ ਆਇਆ ਸੀ ਜਿਹਦੇ 'ਚ ਮੈਂ ਦੋਸ਼ੀ ਪਰਿਵਾਰ ਵੱਲੋਂ ਸੀ।
ਅੱਛਾ ਜੀ।
ਉਹਦੇ ਵਿੱਚ ਸੱਸ, ਸਹੁਰਾ, ਜੇਠ, ਜਠਾਣੀ, ਸੱਤ ਅੱਠ ਬੰਦੇ ਸੀ। ਔਰ ਮੈਂ ਸਭ ਤੋਂ ਪਹਿਲੀ ਜਿਹੜੀ ਜ਼ਮਾਨਤ ਲਾਈ ਸੀ, ਉਹ ਸਹੁਰੇ ਦੀ ਲਾਈ ਸੀ।
ਅੱਛਾ ਜੀ।
ਔਰ ਮੈਂ ਹਾਲਾਤਾਂ 'ਚ ਇਹ ਦੱਸਿਆ ਕਿ ਸਹੁਰੇ ਦਾ ਬੇਸਿਕ ਕੰਮ ਕੀ ਘਰ 'ਚ? ਤੁਸੀਂ ਘਰ ਦੇ ਮਰਦ ਹੋ ਤੇ ਤੁਹਾਡੀ ਵਾਈਫ ਹੈ, ਦੋ ਜਾਣੇ ਹੋ, ਜਾਂ ਤੁਹਾਡੀ ਮੰਮੀ ਹੈ ਘਰ 'ਚ। ਘਰੋਂ ਬਾਹਰ ਕੌਣ ਨਿਕਲਦਾ? ਤੁਹਾਡੇ ਡੈਡੀ ਕੰਮ ਤੇ ਜਾਂਦੇ ਹੋਣਗੇ, ਪੱਕੀ ਗੱਲ ਹੈ।
ਹਾਂਜੀ।
ਸੋ ਕੋਰਟ ਨੂੰ ਮੈਂ ਸੈਟੀਸਫਾਈ ਕੀਤਾ ਕਿ ਯਾਨੀ ਕਿ ਲੜਕੀ ਦਾ ਸਹੁਰਾ, ਉਹ ਤੇ ਸਵੇਰੇ ਵਿਚਾਰਾ 7 ਵਜੇ ਦੁਕਾਨ ਤੇ ਚਲਾ ਜਾਂਦਾ, ਰਾਤ ਨੂੰ 10 ਵਜੇ ਆਉਂਦਾ। ਉਹਦੀ ਇੰਟਰਫੇਰੈਂਸ ਆਪਣੇ ਘਰ 'ਚ ਨਿਲ ਬਰਾਬਰ ਹੈ। ਪਰ ਫਿਰ ਵੀ ਜੇ ਕੋਈ ਐਵੀਡੈਂਸ ਸਾਹਮਣੇ ਆਉਂਦੀ ਹੈ ਤੇ ਹੋਏਗਾ। ਮਾਂ ਤੋਂ ਪਹਿਲਾਂ ਉਸ ਸਹੁਰੇ ਨੂੰ ਜ਼ਮਾਨਤ ਮਿਲੀ।
ਅੱਛਾ ਜੀ, ਠੀਕ ਹੈ ਜੀ।
ਫਿਰ ਮੈਂ ਕਹਿੰਦਾ ਹਾਲਾਤ ਕੀ ਨੇ। ਹੁਣ ਇਸ ਪਰਿਵਾਰ ਨੇ ਉੱਥੇ ਕੀ ਆਪਣੇ ਹਾਲਾਤ ਤੇ ਕੀ ਬਿਆਨ ਦਿੱਤੇ ਨੇ, ਕਿਹਦਾ ਰੋਲ ਕਿੱਦਾਂ ਦਾ ਐਟਰੀਬਿਊਟ ਕੀਤਾ ਹੈ, ਕਿੱਦਾਂ ਦੇ ਇਲਜ਼ਾਮ ਲਗਾਏ ਨੇ, ਕੀ ਮਤਲਬ ਪ੍ਰੈਕਟੀਕੈਲਿਟੀ ਤੇ ਸਰਕਮਸਟੈਂਸਿਸ ਕੀ ਸੀ, ਇਹ ਚੀਜ਼ਾਂ ਬਹੁਤ ਮੈਟਰ ਕਰਨਗੀਆਂ। ਔਰ ਮੈਂ ਫਿਰ ਉਸ ਪਰਿਵਾਰ ਨੂੰ ਸਲਾਹ ਦੇਣਾ ਚਾਹੁੰਦਾ ਕਿ ਬੜੇ ਕਿਸੇ ਸਿਆਣੇ ਵਿਅਕਤੀ ਨਾਲ ਡਿਸਕਸ ਕਰਕੇ ਇਸ ਕੇਸ ਨੂੰ ਤਿਆਰ ਕਰਨਾ, ਹਾਲਾ ਲਾਲਾ ਨਾ ਕਰਨਾ, ਔਰ ਜਿਹੜੀ ਵੀ ਸਟੇਟਮੈਂਟ ਦੇਣੀ ਹੈ ਬਿਲਕੁਲ ਐਕੂਰੇਟ, ਕਿਉਂਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਸਟੇਟਮੈਂਟਸ ਵੀ ਦਿੰਦੇ ਹੋ ਕ੍ਰਿਮੀਨਲ ਵਿੱਚ, ਵੱਡੀਆਂ ਸਟੇਟਮੈਂਟਸ ਦੇਣੀਆਂ ਵੀ ਨੁਕਸਾਨ ਦਾ ਕਾਰਨ ਬਣਦੀਆਂ ਨੇ।
ਕੱਲ੍ਹ ਨੂੰ ਕੇਸ ਪ੍ਰੂਵ ਵੀ ਕਰਨਾ ਹੈ, ਜਿੰਨੀ ਟੂ the point statement ਦਿੱਤੀ ਹੋਏਗੀ, ਉਹਦੇ ਵਿੱਚੋਂ ਕੇਸ ਪ੍ਰੂਵ ਹੁੰਦਾ ਹੈ। ਦੇਖੋ, ਡੈਥ ਤੇ ਹੋਈ ਹੈ। ਹੁਣ ਮੈਂ ਇੱਕ ਮਰਡਰ ਕੇਸ ਦੀ ਗੱਲ ਕਰਦਾ, ਇੱਕ ਘਰ 'ਚ ਤਿੰਨ ਮਰਡਰ ਹੁੰਦੇ ਆ। ਸੱਤ ਬੰਦਿਆਂ ਤੇ ਉਹ ਜੁਰਮ ਪੈਂਦਾ ਹੈ, ਜਿਹਦੇ ਚੋਂ ਚਾਰ ਅਰੈਸਟ ਹੁੰਦੇ ਆ, ਔਰ ਉਸ ਤੋਂ ਬਾਅਦ 6.5 ਸਾਲ ਜ਼ਮਾਨਤ ਨਹੀਂ ਮਿਲਦੀ ਬੰਦੇ ਨੂੰ।
ਠੀਕ ਹੈ ਜੀ।
6.5 ਸਾਲ ਤੋਂ ਬਾਅਦ ਜਦੋਂ ਬਾਹਰ ਆਉਂਦੇ ਨੇ, ਕੇਸ ਦੀ ਪੈਰਵਾਈ ਕਰਦੇ ਆ, ਤੇ ਉਹ ਬੰਦੇ ਮੇਰੇ ਜਿਹੜੇ ਅਕਿਊਜ਼ ਨੇ, ਦੋਸ਼ੀ ਜਿਨ੍ਹਾਂ ਨੂੰ ਕਿਹਾ ਗਿਆ ਸੀ, ਉਹ ਬਾਇੱਜ਼ਤ ਬਰੀ ਹੁੰਦੇ ਆ। ਕਿਉਂਕਿ ਅਸੀਂ ਪ੍ਰੋਸੀਕਿਊਸ਼ਨ ਸਟੋਰੀ 'ਚ ਸਾਬਤ ਕਰਤਾ ਕਿ ਜਿਸ ਰਾਤ ਉੱਥੇ ਕਤਲ ਹੋਇਆ, ਨਾ ਬਾਹਰੋਂ ਕੋਈ ਅੰਦਰ ਗਿਆ ਤੇ ਨਾ ਅੰਦਰੋਂ ਕੋਈ ਬਾਹਰ ਆਇਆ। ਔਰ ਜਿੰਨੇ ਵਜੇ ਬਾਹਰ ਆਇਆ, ਉਸ ਵੇਲੇ ਜਿਹੜੇ ਬਲੱਡ ਦੇ ਨਿਸ਼ਾਨ ਜ਼ਮੀਨ ਤੇ ਪਏ ਸੀ, ਹੁਣ ਦੇਖੋ, ਇਹ ਇੱਥੇ ਬਾਡੀ ਪਈ ਹੈ, ਥੱਲੇ ਜ਼ਮੀਨ ਤੇ ਬਲੱਡ ਵਿਛਿਆ ਹੈ। ਤੁਸੀਂ ਆਪਾਂ ਚਾਰ ਜਣੇ ਚੁੱਕਣ ਗਏ ਆ ਤੇ ਸਾਡੇ ਪੈਰਾਂ ਦੇ ਨਿਸ਼ਾਨ ਬਾਹਰ ਤੱਕ ਤੇ ਜਾਣਗੇ।
ਜਾਣਗੇ ਜੀ।
ਈਵਨ ਉਹ ਨਿਸ਼ਾਨ ਵੀ ਨਹੀਂ ਸੀ ਹੈਗੇ।
ਠੀਕ ਹੈ ਜੀ।
ਤੇ ਬਿਯੋਂਡ ਰੀਜ਼ਨੇਬਲ ਡਾਊਟ ਔਰ ਬਹੁਤ ਵਧੀਆ ਜੇ ਮੈਂ ਗੱਲ ਕਰਾਂ ਤੇ ਸਾਬਤ ਨਹੀਂ ਸੀ ਹੁੰਦਾ ਤੇ ਬੰਦੇ ਬਾਇੱਜ਼ਤ ਬਰੀ ਹੋਏ।
ਅੱਛਾ ਜੀ।
ਇਹ ਰਿਐਲਿਟੀ ਹੈ।
ਠੀਕ। ਤੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਅਕਸਰ ਕੀ ਹੁੰਦਾ ਹੈ ਕਿ ਪਹਿਲਾਂ ਜ਼ਮਾਨਤ ਮਿਲਦੀ ਹੈ ਕਿ ਉਹ ਦੋਸ਼ੀਆਂ ਤੇ? ਕਿਉਂਕਿ ਹਰ ਸਮੇਂ, ਹਰ ਇੱਕ ਇਸ ਸਮੇਂ punjab ਦਾ ਜੋ ਰਹਿਣ ਵਾਲਾ ਵਸਿੰਦਾ ਹੈ, ਉਹ ਇਹੀ ਚਾਹੁੰਦਾ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਵੇ, ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਮਿਲੇ। ਤੇ ਕੀ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਪਹਿਲਾਂ ਜ਼ਮਾਨਤ ਨਹੀਂ ਲੈ ਪਾਉਣਗੇ ਜਦੋਂ ਤੱਕ ਕੇਸ ਦਾ ਟਰਾਇਲ ਸ਼ੁਰੂ ਨਹੀਂ ਹੁੰਦਾ, ਜਾਂ ਫਿਰ ਜ਼ਮਾਨਤ ਹੋ ਜਾਂਦੀ ਹੈ ਜੀ?
ਜੇ ਤੇ ਮੌਕੇ ਤੇ ਫੜੇ ਗਏ ਹੋਏ, ਫਿਰ ਤਾਂ ਡੈਫੀਨੇਟਲੀ ਜਦ ਤੱਕ ਮੇਨ ਗਵਾਹ ਨਹੀਂ ਭੁਗਤਦੇ, ਜਿਵੇਂ ਲੜਕੀ ਦੀ ਮਾਂ ਹੈ, ਪਿਓ ਹੈ, ਭਰਾ ਹੈ, ਜਿਹਦਾ ਵੀ ਜਿਹਨੂੰ ਉਹਨਾਂ ਨੇ ਮੁੱਖ ਕੰਪਲੇਨੈਂਟ ਰੱਖਿਆ ਹੋਊਗਾ, ਉਹ ਜਿਹੜੇ ਪਰਿਵਾਰਿਕ ਗਵਾਹ ਨਹੀਂ ਭੁਗਤਦੇ, ਤਦ ਤੱਕ ਤੇ ਇਹਦੀ 'ਚ ਜ਼ਮਾਨਤ ਮਿਲਣੀ ਔਖੀ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਉਹ ਫਰਾਰ ਹੋ ਗਏ ਹੋਏ ਆਪਣੇ ਘਰਾਂ ਚੋਂ, ਇੱਧਰ ਉੱਧਰ ਲੁੱਕ ਗਏ ਹੋਏ, ਤੇ ਫਿਰ ਮੈਂ ਜਿਵੇਂ ਉਹਦੀ ਫਾਦਰ ਵਾਲੀ ਐਗਜ਼ਾਮਪਲ ਦਿੱਤੀ ਹੈ, ਕਿਹਦਾ ਰੋਲ ਤੇ ਕਿਹਦੀ ਐਟਰੀਬਿਊਸ਼ਨ ਘੱਟ ਹੈ, ਕਿਉਂਕਿ ਹੁਣ ਇਬਾਰਤ 'ਚ ਕੀ ਲਿਖਾਇਆ, ਠੀਕ ਹੈ ਨਾ ਜੀ, ਉਸ ਇਬਾਰਤ ਮੁਤਾਬਕ ਉਹ ਗੱਲਾਂ ਚੱਲਣੀਆਂ। ਹੁਣ ਤੇ ਕੋਰਟ 'ਚ ਅਸੀਂ ਉਹਨਾਂ ਕਾਗਜ਼ਾਂ ਤੇ ਬਹਿਸ ਕਰਨੀ ਹੈ। ਬੈਕ ਐਂਡ ਤੇ ਅਸਲੀਅਤ ਕੀ ਸੀ ਜਾਂ ਹਾਲਾਤ ਕੀ ਸੀ, ਜੋ ਕਾਗਜ਼ 'ਚ ਲਿਖ ਕੇ ਨਹੀਂ ਆਇਆ, ਜੱਜ ਸਾਹਿਬ ਦੇ ਅੱਗੇ ਨਹੀਂ ਪੇਸ਼ ਕਰ ਸਕਦੇ। ਉਹ ਜਿਹੜਾ ਪੇਸ਼ ਕਰਨਾ, ਉਹ ਐਵੀਡੈਂਸ ਪੇਸ਼ ਕਰਨਾ ਅਸੀਂ। ਤੋ ਲੋਅਰ ਕੋਰਟ ਤੇ ਜ਼ਮਾਨਤ ਨਹੀਂ ਦੇਗੀ, ਇਹ ਵੀ ਸ਼ੋਰ ਹਾਂ ਮੈਂ। ਸੈਸ਼ਨ ਜੱਜ ਸਾਹਿਬ ਤੇ ਜ਼ਮਾਨਤ ਨਹੀਂ ਹੋਣੀ। ਇਹ ਮਾਮਲਾ ਹਾਈ ਕੋਰਟ ਆਏਗਾ ਹੀ ਆਏਗਾ।
ਠੀਕ ਹੈ ਜੀ।
ਔਰ ਜਦੋਂ ਹਾਈ ਕੋਰਟ ਆਏਗਾ, ਹਾਈ ਕੋਰਟ 'ਚ ਵੀ ਘਰ ਦੀ ਮੰਨ ਲਓ ਮਜਬੂਰੀ ਹੈ, ਮੰਨ ਲਓ ਉਹਦੀ ਭਾਬੀ ਦਾ ਜਾਂ ਨਨਾਣ ਦਾ ਛੋਟਾ ਬੱਚਾ ਹੈ, ਹੋ ਸਕਦਾ ਹੈ ਕਿ ਜੇ ਉਹਦਾ ਰੋਲ ਐਡਾ ਵੱਡਾ ਨਾ ਹੋਵੇ ਤੇ ਉਸ ਛੋਟੇ ਬੱਚੇ ਕਰਕੇ, ਸਕੂਲ ਗੋਇੰਗ ਕਰਕੇ ਜਾਂ ਕੋਈ ਘਰ 'ਚ ਬਿਮਾਰ ਕਰਕੇ ਕੋਈ ਜ਼ਮਾਨਤ ਕਿਸੇ ਇੱਕ ਨੂੰ ਕੇਅਰ ਟੇਕਿੰਗ ਦੇ ਤੌਰ ਤੇ ਮਿਲ ਜੇ। ਬਟ ਲੱਗਦਾ ਨਹੀਂ ਮੈਨੂੰ ਇਹੋ ਜਿਹੇ ਕੇਸਾਂ 'ਚ ਜਨਰਲੀ ਐਡੇ ਵੱਡੇ ਸਾਇੰਸ ਦੇ ਯੁੱਗ 'ਚ ਆ ਕੇ ਅੱਜ ਵੀ ਅਗਰ ਇਹੋ ਜਿਹੀਆਂ ਸ਼ਰਮਨਾਕ ਹਰਕਤਾਂ ਹੁੰਦੀਆਂ ਨੇ, ਦੇਖੋ, ਇਨ ਕੇਸ ਤੁਹਾਨੂੰ ਨਹੀਂ ਸੀ ਉਹ ਲੜਕੀ ਪਸੰਦ ਆਉਂਦੀ ਪਈ, ਕੋਈ ਨਾਰਾਜ਼ਗੀ ਸੀ।
ਹਜੇ ਹੋਏ ਵੀ 5 ਮਹੀਨੇ ਹੀ ਸੀ।
5 ਮਹੀਨੇ, ਪਰਿਵਾਰ ਨੂੰ ਬਿਠਾਓ ਜਾਂ ਉਹਨੂੰ ਕਹੋ, ਬੇਟਾ, ਤੂੰ ਇਹ ਗੱਲਾਂ ਸੁਧਾਰ ਆਪਣੀਆਂ।
ਜਾਂ ਕੋਈ ਪਰੇਸ਼ਾਨੀ ਸੀ ਜਾਂ ਕੋਈ ਉਹ
ਪਰੇਸ਼ਾਨੀ ਸੀ ਜਾਂ ਮੰਨ ਲਓ ਇਹੋ ਹੀ ਕਹਿੰਦੇ ਸੀ ਵੀ ਕੁੜੀ ਸਨਕੀ ਹੈ, ਪਾਗਲ ਹੈ, ਕੁਝ ਵੀ ਕਹਿੰਦੇ, ਤੇ ਮਾਪਿਓ ਨਾਲ ਗੱਲ ਕਰਦੇ ਜਾਂ ਉਹਦਾ ਕੋਈ ਤਰਕ ਵਿਤਰਕ ਕਰਦੇ, ਕੋਈ ਥਾਣੇ ਕਚਹਿਰੀ ਵਕੀਲ ਦਾ ਸਹਾਰਾ ਲੈਂਦੇ, ਕੋਈ ਮੀਡੀਏਸ਼ਨ ਕਰਾਉਂਦੇ, ਕੋਈ ਕਾਉਂਸਲਿੰਗ ਕਰਾਉਂਦੇ। ਪਰ ਉਹਦਾ ਮਤਲਬ ਇਹ ਨਹੀਂ ਸੀ ਕਿ ਇਹੋ ਜਿਹੇ ਹਾਲਾਤ ਪੈਦਾ ਕਰਦੇ ਨੇ ਕਿ ਉਹ ਲੜਕੀ ਜਾਂ ਪੀ ਲੇ ਤੇ ਜਾਂ ਉਹਨੂੰ ਪਿਆਤਾ ਗਿਆ ਹੋਵੇ। ਇਹ ਤੇ ਹੁਣ ਕੇਸ ਸਾਹਮਣੇ ਆਏਗਾ ਤੇ ਤਾਂ ਐਗਜ਼ੈਕਟਲੀ ਮੈਂ ਦੱਸ ਸਕਦਾ।
1.5 ਲੀਟਰ ਦੇ ਕਰੀਬ ਦੱਸਿਆ ਜਾ ਰਿਹਾ ਜੀ।
ਬੋਤਲ ਫਲੂਇਡ ਬਾਹਰ ਨਿਕਲਿਆ। ਉਹ ਤੇ ਜੋ ਉਹਨੇ ਪੀਤਾ, ਬਾਡੀ ਦੇ ਅੰਦਰ ਆਲਰੇਡੀ ਫਲੂਇਡ ਵੀ, ਜਾਂ ਦਿੱਤਾ ਜਾਂ ਪੀਤਾ, ਉਹ ਜੋ ਬਾਡੀ ਦੇ ਅੰਦਰ ਜਿੰਨਾ ਫਲੂਇਡ ਸੀ, ਜਦੋਂ ਉਹਨਾਂ ਨੇ ਐਕਸਟ੍ਰੈਕਟ ਕਰਨਾ ਹੈ, ਹੁਣ ਉਹਦੀ ਵੀ ਫੋਰੈਂਸਿਕ ਲੈਬ ਜਾਏਗਾ ਵੀ ਉਹ ਕਿਹੜੀ ਕਿਸਮ ਦਾ ਜ਼ਹਿਰ ਜਾਂ ਕਿਹੜੇ ਕਿਸਮ ਦਾ ਕੈਮੀਕਲ ਫਿਰ ਹਾਂ, ਉਹ ਪਰਚੇਜ਼ ਕਿੱਥੋਂ ਹੋਇਆ, ਉਹ ਕਿਹੜੀ ਬੋਟਲ ਸੀ, ਉਹ ਨਿਸ਼ਾਨੀ ਜੋ ਬੋਟਲ ਇਹਨਾਂ ਨੇ ਤੋੜਤੀ ਹੋਈ ਤੇ ਧਾਰਾ 201 ਜਿਹੜੀ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ ਸਬੂਤ ਮਿਟਾਉਣ ਦੀ।
ਆਇਆ, ਇਹ ਵੀ ਹੋ ਕਿਉਂਕਿ ਇਹ ਵੀ ਕਿਤੇ ਨਾ ਕਿਤੇ ਵੀ ਕੁੜੀ ਕਿੱਥੋਂ ਲੈ ਕੇ ਆ ਸਕਦੀ ਹੈ ਜ਼ਹਿਰ ਇੱਕ ਇੱਕ ਜਿਹੜੀ ਘਰ ਦੇ ਵਿੱਚ ਰਹਿਣ ਵਾਲੀ ਹੈ ਜੀ।
ਉਹ ਤਾਂ ਭਾਜੀ ਮੈਂ ਕੀ ਕਹਿੰਦਾ, ਜਦੋਂ ਕਿਸੇ ਦੇ ਸਿਰ ਤੇ ਮੌਤ ਸਵਾਰ ਹੋ ਜਾਂਦੀ ਹੈ, ਉਹ ਕੁਝ ਵੀ ਕਰ ਸਕਦਾ। ਪਰ ਪੁਰਾਣੀ ਸੀ ਧਾਰਾ 201, ਹੁਣ ਬਣ ਗਈ ਹੈ 238, causing disappearance of evidence of offence or giving false information to the screen offender। ਜੇ ਉਹਦੇ ਪਰਿਵਾਰ ਨੇ, ਜਿਹੜਾ ਦੋਸ਼ੀ ਪਰਿਵਾਰ ਹੈ, ਜੇ ਉਹਨਾਂ ਨੇ ਉੱਥੋਂ ਕੋਈ ਸਬੂਤ ਮਿਟਾਤੇ ਹੋਏ ਤੇ ਧਾਰਾ 201 ਪੁਰਾਣੀ ਤੇ ਨਵੀਂ 238 ਦੇ ਤਹਿਤ ਉਹਨਾਂ ਨੂੰ ਵੀ ਪਨਿਸ਼ਮੈਂਟ।
ਵੀ ਕੋਈ ਵੀ ਸਬੂਤ ਹੋ ਸਕਦੇ ਨੇ, ਉਹਦੇ ਕੱਪੜੇ ਜਾਂ ਬੈੱਡ ਸ਼ੀਟ ਉੱਥੋਂ ਚੱਕੀ ਆ ਜਾਂ ਕ੍ਰਾਈਮ ਸੀਨ ਤੋਂ ਕੋਈ ਵੀ।
ਜੋ ਕ੍ਰਾਈਮ ਨਾਲ ਰਿਲੇਟਡ ਹੈ। ਕ੍ਰਾਈਮ ਸੀਨ ਨਾਲ ਜੋ ਰਿਲੇਟਡ ਹੈ ਉਹਦੇ, ਹਾਂ, ਪਰਸਨਲ ਕੱਪੜੇ ਪਏ ਸੀ, ਕੋਈ ਪਰਸਨਲ ਗਹਿਣਾ ਪਿਆ ਸੀ, ਉਹਦੇ ਨਾਲ ਮਤਲਬ ਨਹੀਂ, ਪਰ ਕ੍ਰਾਈਮ ਸੀਨ ਨਾਲ ਜੋ ਰਿਲੇਟਡ ਹੈ, ਜੇ ਕਿਤੇ ਉਹਨੂੰ ਖਤਮ ਕੀਤਾ ਹੈ, ਤੇ ਧਾਰਾ 238 BNS ਦੇ ਤਹਿਤ ਉਹਨਾਂ ਨੂੰ ਸਜ਼ਾ ਕਨਫਰਮ ਹੈ।
ਤੇ ਸਰ, ਕੀ 200
ਮੈਂ ਗੱਲ ਕੀ, ਤੁਸੀਂ ਧਿਆਨ ਨਹੀਂ ਕੀਤਾ। ਮੈਂ ਕਿਹਾ ਜੇ 238 ਪ੍ਰੂਵ ਹੁੰਦੀ ਹੈ ਤਾਂ ਸਜ਼ਾ ਕਨਫਰਮ ਹੈ। ਫਿਰ ਨਹੀਂ ਬਚ ਸਕਦੇ।
ਠੀਕ ਹੈ ਜੀ।
ਹਾਂ।
ਤੇ ਸਰ, ਕੀ 295 ਵੀ ਲੱਗਦੀ ਹੈ? 295, ਕਿਉਂਕਿ ਉਹਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਦੱਸਿਆ ਜਾ ਰਿਹਾ ਠੇਸ ਪਹੁੰਚਾਈ ਗਈ ਹੈ।
ਦੇਖੋ, ਲੱਗਦੀ ਤਾਂ ਜ਼ਰੂਰ ਹੈ, ਪ੍ਰੂਵ ਕਿੱਦਾਂ ਕੀਤਾ ਜਾਏਗਾ ਇਹ 295, 295 ਇਹ ਜਿਹੜੀ ਹੁਣ ਨਵੀਂ ਬਣ ਕੇ 298 ਤੇ 299 ਬਣ ਚੁੱਕੀ ਹੈ।
ਠੀਕ ਹੈ ਜੀ।
ਸੋ ਡੈਫੀਨੇਟਲੀ ਜੋ ਉਹਨਾਂ ਦੀ ਸਟੇਟਮੈਂਟ ਹੈ, ਉਹਦੇ ਮੁਤਾਬਕ 295 ਵੀ ਬਣਦੀ ਹੈ ਜਾਂ 298 ਜਿਹੜੀ ਨਵੀਂ ਧਾਰਾ ਬਣ ਚੁੱਕੀ ਹੈ, ਉਹ ਬਣਦੀ ਹੈ। ਉਹਦੀ ਪਨਿਸ਼ਮੈਂਟ ਨਾਲ ਐਡ ਹੋਏਗੀ, 406 ਐਡ ਹੋਏਗੀ, ਜੋ ਉਹਦੇ ਸਮਾਨ ਪਿਆ ਹੈ ਕੁੜੀ ਦਾ ਜਾਂ ਉਹਨੂੰ ਵਰਤਣ ਤੋਂ ਮਨਾ ਕੀਤਾ ਜਾ ਰਿਹਾ ਹੋਏਗਾ, ਤੇ 498 ਏ ਜਿਹੜੀ ਪੁਰਾਣੀ ਹੁੰਦੀ ਸੀ, ਉਹਦੀ ਜਿਹੜੀ ਨਵੀਂ ਧਾਰਾ ਬਣ ਚੁੱਕੀ ਹੈ, ਜਿਹਨੂੰ ਕਹਿੰਦੇ ਮੈਂਟਲ ਕਰੂਐਲਿਟੀ ਕਰਨਾ, ਜੇ ਉਹਦੇ ਕੋਈ ਆਪੱਤੀਜਨਕ ਸ਼ਬਦਾਂ ਦਾ ਇਸਤੇਮਾਲ ਹੋਇਆ ਤੇ ਡੈਫੇਮੇਸ਼ਨ ਜਾਂ ਇੰਡੀਸੈਂਟ ਰਿਪਰੈਜ਼ੈਂਟੇਸ਼ਨ ਆਫ ਵੂਮਨ, ਜੇ ਉਹਨੂੰ ਕੋਈ ਗਾਲ ਮੰਦਾ ਕੀਤਾ ਗਿਆ, ਉਹਦੇ ਸਟੇਟਮੈਂਟ 'ਚ ਉਹਨਾਂ ਨੇ ਜੋ ਲਿਖਾਇਆ ਹੋਏਗਾ, ਉਹਦੇ ਮੁਤਾਬਕ ਜੋ ਜੋ ਧਾਰਾ ਬਣਦੀ ਹੈ, ਉਹ ਡੈਫੀਨੇਟਲੀ ਉਹਦੇ 'ਚ ਜਿਹੜੇ ਉਹ ਅਕਿਊਜ਼ ਨੇ ਬੁੱਕ ਕੀਤੇ ਜਾਣਗੇ। ਔਰ ਜਿਹਦਾ ਕਿੰਨਾ ਕਸੂਰ ਹੈ, ਉਹਦੇ ਮੁਤਾਬਕ ਉਹਨੂੰ ਪਨਿਸ਼ਮੈਂਟ ਮਿਲੇਗੀ ਜਾਂ ਜ਼ਮਾਨਤ ਮਿਲੇਗੀ ਜਾਂ ਬਰੀ ਕੀਤੇ ਜਾਣਗੇ। ਕਿਉਂਕਿ ਸੁਪਰੀਮ ਕੋਰਟ ਇਸ ਵੇਲੇ ਬੜੀ ਸਪੈਸੀਫਿਕ ਹੈ, ਚਾਹੇ ਉਹ ਡਾਊਰੀ ਡੈਥ ਹੈ, ਚਾਹੇ ਉਹ 406, 498 ਹੈ, ਚਾਹੇ ਮੈਟਰੀਮੋਨੀਅਲ ਡਿਸਪਿਊਟ ਦੀ ਕੋਈ ਵੀ ਚੀਜ਼ ਹੈ। ਉਹ ਕਹਿੰਦੀ ਵੀ ਜਦ ਤੱਕ ਕੋਈ ਸਪੈਸੀਫਿਕ ਐਲੀਗੇਸ਼ਨ ਨਹੀਂ, ਤਦ ਤੱਕ ਤੁਸੀਂ ਉਹਦੇ ਖਿਲਾਫ ਪਰਚਾ ਦਰਜ ਨਹੀਂ ਕਰ ਸਕਦੇ।
ਠੀਕ ਹੈ ਜੀ।
ਇਹ ਨਹੀਂ ਕਿ ਮੰਨ ਲਓ ਕੁੜੀ ਵਾਲਿਆਂ ਨੇ ਸਾਰੇ ਟੱਬਰ ਦਾ ਨਾਂ ਲਿਖਾਤਾ, ਸਾਰਿਆਂ ਨੂੰ ਫਾਹੇ ਲਾ ਦੋਗੇ।
ਵੀ ਜਿਨ੍ਹਾਂ ਦਾ ਰੋਲ ਆ ਵਿੱਚ।
ਜਿਨ੍ਹਾਂ ਦਾ ਐਕਟਿਵ ਰੋਲ ਹੈ।
Active role.
Active role ਹੈ, ਉਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਹਦੇ ਬੇਸ ਤੇ ਅਸੀਂ ਬੜੀਆਂ ਜ਼ਮਾਨਤਾਂ ਕਰਾਉਂਦੇ ਹਾਂ, ਬੜੇ ਪਰਚੇ ਖਾਰਜ ਕਰਾਉਂਦੇ ਹਾਂ। ਹੁਣੇ ਮੈਂ ਇੱਕ ਪਰਚਾ ਖਾਰਜ ਕਰਾ ਕੇ ਹਟਿਆ, ਇੰਗਲੈਂਡ ਦਾ ਪਰਿਵਾਰ ਸੀ, ਨਾਂ ਨਹੀਂ ਮੈਂ ਲੈਣਾ।
ਠੀਕ ਹੈ ਜੀ।
ਇੰਗਲੈਂਡ ਰਹਿੰਦੀ ਸੀ ਲੜਕੀ। ਅੱਛਾ। ਵਿਆਹ ਕਰਾ ਕੇ ਉੱਥੇ ਚਲ ਗਈ ਸੀ, ਬੜੇ ਮਤਲਬ ਨਾਰਮਲ ਪਰਿਵਾਰ ਚੋਂ ਲੜਕੀ ਸੀ, ਇੰਗਲੈਂਡ ਚਲ ਗਈ। ਇੰਗਲੈਂਡ ਵਿੱਚ ਉਹਨਾਂ ਦਾ ਕਿੱਲੇ 'ਚ ਘਰ ਹੈ।
ਅੱਛਾ ਜੀ।
ਯੂਨਾਈਟਿਡ ਕਿੰਗਡਮ 'ਚ, ਮੈਂ ਅੱਗੋਂ ਸ਼ਹਿਰ ਦਾ ਨਾਂ ਨਹੀਂ ਲੈਣਾ। ਕਿੱਲੇ 'ਚ ਘਰ ਹੈ, ਵੱਡੀਆਂ ਗੱਡੀਆਂ ਉਹਨਾਂ ਦੇ ਘਰ, ਠੀਕ ਠਾਕ ਆਮਦਨ ਦਾ ਜ਼ਰੀਆ। ਔਰ ਉਹ ਲੜਕੀ ਉੱਥੇ ਰਹਿੰਦੀ ਹੈ। ਰਹਿਣ ਤੋਂ ਬਾਅਦ ਆਪਣੇ ਮਾਂ-ਬਾਪ ਨੂੰ ਮੈਸੇਜ ਕਰਦੀ ਹੈ, ਆਪਣੀ ਸੱਸ ਬਾਰੇ ਵੀ ਚੜੇਲ ਆਈ ਸੀ। ਅੱਛਾ। ਸਹੁਰੇ ਬਾਰੇ ਲਿਖਦੀ ਬਾਂਦਰ ਆਇਆ ਸੀ।
ਅੱਛਾ ਜੀ।
ਜੇ ਦਿਓਰ ਬਾਰੇ ਲਿਖਦੀ ਹੈ, ਦਰਾਣੀ ਬਾਰੇ ਲਿਖ ਲਈ ਹੈ ਕੁੱਤੀ ਆਈ ਸੀ। ਇੱਦਾਂ ਦੇ ਨਾਮ ਲੈ ਕੇ, ਕੰਜਰ ਕੁੱਤੇ ਨਾਮ ਲੈ ਕੇ ਉਹਨਾਂ ਦੇ ਖਿਲਾਫ ਉਹ ਮੈਸੇਜ ਕਰਦੀ ਸੀ। ਪਰਿਵਾਰ ਨੇ ਉਹ ਮੈਸੇਜ ਫੜ ਲਏ।
ਹਾਂਜੀ।
ਫੜਨ ਤੋਂ ਬਾਅਦ ਉਹਨਾਂ ਨੇ ਓਬਜੈਕਸ਼ਨ ਚਾਈ ਤੇ ਪਿਓ ਨੇ ਗਾਲਾਂ ਕੱਢੀਆਂ, ਮਤਲਬ ਕੁੜੀ ਦੇ ਪਿਓ ਨੇ ਕੁੜੀ ਨੂੰ ਗਾਲਾਂ ਕੱਢੀਆਂ ਕਿ ਵੀ ਗਲਤ ਕੀਤਾ, ਇਹ ਕੀਤਾ, ਉਹ ਕੀਤਾ।
ਅੱਛਾ, ਕੁੜੀ ਦੇ ਪਿਓ ਨੇ ਮਤਲਬ ਇੱਥੋਂ ਇੰਡੀਆ ਤੋਂ?
ਇੰਡੀਆ ਤੋਂ।
ਗਾਲਾਂ ਕੱਢੀਆਂ।
ਗਾਲਾਂ ਕੱਢੀਆਂ, ਬੇਇੱਜ਼ਤੀ ਕੀਤੀ, ਇਹਦੇ ਕੋਲ ਫੋਨ ਲੈ ਲਓ, ਸਭ ਕੁਝ ਕਰ ਲਓ। ਪਰ ਫਿਰ ਵੀ ਪਰਿਵਾਰ ਨੇ ਉਹਨੂੰ ਸਭ ਕੁਝ ਦੇ ਦਿੱਤਾ ਵੀ ਚਲੋ 2-4 ਮਹੀਨੇ ਬੀਤ ਗਏ, ਗੱਲ ਮੁੱਕ ਗਈ ਹੈ, ਕਾਹਦੀ ਲੜਾਈ ਹੈ ਜੀ, ਦੇ ਦਿਓ।
ਹਾਂਜੀ।
ਉਹ ਫਿਰ ਉਹ ਕੁਝ ਸ਼ੁਰੂ ਕਰਤਾ।
ਅੱਛਾ।
ਫਿਰ ਉਹ ਲੜਕੀ ਨੇ ਆ ਕੇ, ਇਨਸੀਡੈਂਟ ਸਾਰੇ ਬਾਹਰ ਹੋਏ।
ਅੱਛਾ।
ਇੱਥੇ ਆ ਕੇ ਕੰਪਲੇਂਟ ਦੇ ਦਿੱਤੀ, FIR ਦਰਜ ਕਰਾਤੀ ਹੈ, ਕਿ ਦਿੱਲੀ ਕਰਾਤੀ, ਕਿ ਇੱਥੇ ਕਰਾਤੀ। ਉਹ FIR ਦੇ ਵਿੱਚ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ, ਮੈਂ ਮੁੰਡੇ ਵੱਲੋਂ ਆ। ਮੈਂ ਕੁਦਰਤੀ ਉਦੋਂ ਇੰਗਲੈਂਡ ਸੀ ਜਦੋਂ ਪਰਿਵਾਰ ਮੈਨੂੰ ਮਿਲਿਆ। ਮਿਲਣ ਤੋਂ ਬਾਅਦ ਹਿਸਾਬ ਦਾ ਪਤਾ ਲੱਗਦਾ ਹੈ ਵੀ ਵਾਕਈ ਪਰਿਵਾਰ ਕਿੱਦਾਂ ਦਾ। ਅਸੀਂ ਇੱਥੇ ਉਹਨਾਂ ਦੀ ਪੈਰਵਾਈ ਕੀਤੀ, ਉਹ ਪਰਚਾ ਹੀ ਤਾਂ ਖਾਰਜ ਹੋ ਗਿਆ।
ਅੱਛਾ ਜੀ।
ਇੱਕੋ ਲਾਈਨ ਮੈਂ ਲਿਖੀ ਹੈ ਕਿ ਜਿਹੜੇ ਵੀ ਇਨਸੀਡੈਂਟਸ ਰਿਪੋਰਟ ਕਰਦੀ ਹੈ, ਇਹ ਇੰਡੀਆ 'ਚ ਹੋਏ ਨਹੀਂ।
ਠੀਕ।
ਜੇ ਇੰਗਲੈਂਡ ਵਰਗੇ ਸਖਤ ਕੰਟਰੀ 'ਚ ਇਹਨੂੰ ਉਹਨੇ, ਇਹਦੇ ਸਹੁਰੇ ਨੇ ਜੱਫੀ ਪਾ ਲਈ ਸੀ, ਉਸੇ ਵੇਲੇ 911 ਡਾਇਲ ਕਰਦੀ, ਸਹੁਰਾ ਕੀ ਸਾਰਾ ਟੱਬਰ ਅੰਦਰ ਕਰ ਦੇਣਾ ਸੀ ਉਹਨਾਂ ਨੇ।
ਸਹੀ।
ਤੇ ਪੂਰੀ ਕਿੱਲੇ ਦੀ ਮਾਲਕ ਬਣ ਜਾਣਾ ਸੀ ਇਹਨੇ ਉੱਥੇ। ਤੇ ਜਦੋਂ ਉਸ ਵੇਲੇ ਉਹ ਇਨਸੀਡੈਂਸ ਹੋਇਆ, ਇਹਨੇ ਉੱਥੇ ਕਿਉਂ ਨਹੀਂ ਰਿਪੋਰਟ ਕੀਤੀ?
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ A incidents, B, C, D, ਕੋਈ ਇਨਸੀਡੈਂਸ ਦੇ ਉੱਤੇ ਇਹਨੇ ਕੋਈ ਰਿਪੋਰਟ ਨਹੀਂ ਕੀਤੀ।
ਠੀਕ ਹੈ ਜੀ।
ਔਰ ਅਗਲੀ ਗੱਲ ਦੱਸਾਂ, ਉਹ ਕੁੜੀ ਜੇਲ੍ਹ ਜਾਣ ਵਾਲੀ ਜੇ।
ਅੱਛਾ ਜੀ।
ਉਹਨੇ ਆ ਕੇ ਜਾਅਲੀ ਤਰੀਕੇ ਨਾਲ ਪਾਸਪੋਰਟ ਬਣਵਾਇਆ।
ਅੱਛਾ ਜੀ।
ਔਰ ਉਹ ਪਾਸਪੋਰਟ ਜਿਹੜਾ ਬਣਿਆ ਹੈ, ਉਹਦੇ ਵਿੱਚ ਉਹਨੇ ਆਪਣੇ ਆਪ ਨੂੰ ਕੁਆਰੀ ਸਾਬਤ ਕਰ ਲਿਆ।
ਅੱਛਾ ਜੀ।
ਪਿਛਲੇ 2 ਸਾਲ ਉਹ ਇੰਗਲੈਂਡ 'ਚ ਰਹੀ ਹੈ, ਉਹਨੇ ਕਿਹਾ ਮੈਂ ਇੰਡੀਆ 'ਚ ਇੱਥੇ ਆ ਕੇ ਚੰਡੀਗੜ੍ਹ 'ਚ ਰਹੀ ਹਾਂ।
ਅੱਛਾ ਜੀ।
ਔਰ ਉਧਰ ਇੰਗਲੈਂਡ ਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਉਹਨੇ।
ਅੱਛਾ ਜੀ।
ਨਵਾਂ ਪੁਰਾਣਾ ਪਾਸਪੋਰਟ ਗੁਆਚਾ ਸੀ।
ਵੀ ਮੈਂ ਇੰਗਲੈਂਡ ਰਹਿ ਕੇ ਆਈ ਹਾਂ। ਅੱਛਾ।
ਨਵਾਂ ਪਾਸਪੋਰਟ 15 ਦਿਨਾਂ 'ਚ ਕਿੱਥੋਂ ਬਣ ਗਿਆ? ਫਿਰ ਉਸ ਤੋਂ ਬਾਅਦ ਉਹ ਉਸੇ ਪਾਸਪੋਰਟ ਤੇ ਟਰੈਵਲ ਵੀ ਕਰ ਗਈ।
ਅੱਛਾ ਜੀ।
ਸੋ ਜਿੱਥੇ ਵੀ ਪਾਸਪੋਰਟ ਬਣਾਈਏ, ਉੱਥੇ ਪਿਛਲੇ 2 ਸਾਲ ਦਾ ਸਟੇ ਦਿਖਾਣਾ ਜ਼ਰੂਰੀ ਹੈ।
ਹਾਂਜੀ।
ਇਨ ਕੇਸ ਮੈਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਆਇਆ ਸੀ, ਮੈਂ ਆਂਦਿਆਂ ਪਾਸਪੋਰਟ ਬਣਵਾਉਣਾ ਹੈ, ਮੇਰਾ ਫਰਜ਼ ਕੀ ਹੈ ਕਿ ਮੈਂ ਇੱਥੇ ਦਾ ਐਡਰੈਸ ਭਰੂੰਗਾ, ਮੌਜੂਦਾ ਪਤਾ ਇਹ, ਪੁਰਾਣਾ ਪਤਾ ਉਹ, ਉੱਥੋਂ ਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ।
ਹਾਂਜੀ।
ਹੁਣ ਜਿਹੜੇ ਜਿਹੜੇ ਬੰਦੇ ਨੇ ਉਹਦੀ ਗਵਾਹੀ ਭਰੀ ਹੈ, ਉਹ ਵੀ ਠੁੱਕ ਗਏ।
ਉਹ ਵੀ ਫਸੇ।
ਪਾਸਪੋਰਟ ਅਥਾਰਟੀ ਨੂੰ ਚਿੱਠੀ ਜਾ ਚੁੱਕੀ ਹੈ, ਕਾਰਵਾਈਆਂ ਸ਼ੁਰੂ ਹੈ।
ਠੀਕ ਹੈ।
ਤੇ ਤੁਸੀਂ ਇਹ ਦੱਸੋ ਵੀ ਜਿਸ ਘਰ ਦੇ ਪੰਜ ਬੰਦੇ ਉਹਨੇ ਫਸਾਏ ਜਾਂ ਫਸਾਉਣ ਦੀ ਕੋਸ਼ਿਸ਼ ਕੀਤੀ, ਕਿਆ ਤੁਹਾਨੂੰ ਲੱਗਦਾ ਉਹ ਪੰਜ ਬੰਦੇ ਨੂੰ ਛੱਡਣਗੇ ਹੁਣ?
ਹਾਂਜੀ। ਨਹੀਂ ਜੀ।
ਨਹੀਂ ਛੱਡ, ਮੈਂ ਹੀ ਨਹੀਂ ਛੱਡਾਂਗਾ।
ਸਹੀ ਗੱਲ ਹੈ।
ਸੋ ਇਹੋ ਜਿਹੇ ਗੰਦੇ ਕੰਮ, ਗਲਤ ਕੰਮ ਕਰਨੇ ਨਹੀਂ ਚਾਹੀਦੇ। ਮੈਂ ਫੇਰ ਕਹਾਂਗਾ, ਉਸ ਪਰਿਵਾਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਜੋ ਸੱਚ ਹੈ ਓਨਾ ਕਰਿਓ। ਕਿਤੇ ਵੱਡਾ ਕਾਗਜ਼ ਕੰਮ ਲਿਖਾਉਣ ਵੇਲੇ ਕਿਤੇ ਤੁਸੀਂ ਸੱਚਾਈ ਤੋਂ ਪਰੇ ਚਲੇ ਜਾਓ, ਉਹਨੂੰ ਸਾਬਤ ਨਾ ਕਰ ਸਕੋ ਤੇ ਬੰਦੇ ਬਰੀ ਹੋ ਜਾਣਗੇ। ਇਹ ਵੀ ਤੁਹਾਨੂੰ ਦੱਸ ਦਿਆਂ ਕਿ ਜਦੋਂ ਕੰਟਰਾਡਿਕਸ਼ਨ ਇਨ ਦਾ ਸਟੇਟਮੈਂਟ ਹੋਏਗੀ, 2 ਜਮਾ 2 ਬਰਾਬਰ 4 ਹੀ ਰਹਿਣਾ, ਦੁਨੀਆ ਦੀ ਸੱਚਾਈ ਹੈ। ਉਹ 5, 3, 5.5, 4.5, 6.5 ਨਹੀਂ ਬਣਨੇ। ਔਰ ਜਦੋਂ ਅਸੀਂ ਗੱਲਾਂ ਦੀ ਸਟੇਟਮੈਂਟ ਕਰਦੇ ਹਾਂ, ਸਟੇਟਮੈਂਟਾਂ ਵਿੱਚੋਂ ਹੀ ਸਾਡੇ ਵਰਗੇ ਵਕੀਲ, ਜਦੋਂ ਤੁਸੀਂ ਆਪੋਜ਼ਿਟ ਖਲੋਤੇ ਹੁੰਦੇ ਆ, ਉਧਰਲੀ ਗੱਲ ਲੱਭਦੇ ਆ, ਜਦੋਂ ਅਸੀਂ ਤੁਹਾਡੇ ਵੱਲ ਖਲੋਤੇ ਹੁੰਦੇ ਹਾਂ, ਤੁਹਾਡੀ ਗੱਲ ਲੱਭਦੇ ਆ।
ਹਾਂਜੀ। ਸਹੀ ਗੱਲ।
ਸੋ ਮੈਂ ਇੱਕ ਸਲਾਹ ਦਊਂਗਾ, ਸਟੇਟਮੈਂਟ ਬਹੁਤ ਸੋਚ ਸਮਝ ਕੇ ਸਹੀ ਤਰੀਕੇ ਨਾਲ, ਸਮਾਂ, ਟਾਈਮ, ਡੇਟ, ਹਾਲਾਤ ਔਰ ਬਿਲਕੁਲ ਟੂ the point ਲਿਖਾਇਓ, ਵੱਧ ਘੱਟ ਨਾ ਲਿਖਾਇਓ। ਔਰ ਪਰਿਵਾਰ ਵਾਸਤੇ ਮੈਂ ਇੱਕ ਹੋਰ ਚੀਜ਼ ਕਹਿਣਾ, ਜੇ ਤੁਹਾਨੂੰ ਕਿਸੇ ਕਿਸਮ ਦੀ ਸਲਾਹ ਦੀ ਲੋੜ ਹੋਵੇ, ਮੈਨੂੰ ਸੰਪਰਕ ਕਰਕੇ ਮੇਰੇ ਕੋਲ ਆ ਕੇ ਮੈਂ ਫ੍ਰੀ ਸਲਾਹ ਦੇ ਦਾਂਗਾ ਤੁਹਾਨੂੰ। ਅਦਰਵਾਈਜ਼ ਮੈਂ ਪੈਸੇ ਲੈਂਦਾ, ਮੈਂ ਸਾਫ਼ ਗੱਲ ਦੱਸਾਂ।
ਇਸ ਮਾਮਲੇ ਦੇ ਵਿੱਚ?
ਇਸ ਮਾਮਲੇ 'ਚ ਇੱਕ ਤਰਸ ਦੇ ਆਧਾਰ ਤੇ ਕਿ ਚਲੋ ਐਡਾ ਵੱਡਾ ਨੁਕਸਾਨ ਹੋਇਆ, ਘਰ ਦਾ ਜੀ ਮੁੜ ਕੇ ਨਹੀਂ ਆਉਣਾ, ਤੇ ਜੇ ਕੋਈ ਸਲਾਹ ਚਾਹੀਦੀ ਹੋਵੇ, ਕਿਉਂਕਿ ਇੰਨੀ ਦੂਰ ਜਾ ਕੇ ਕੇਸ ਲੜਨਾ ਮੇਰੇ ਲਈ ਔਖਾ ਹੈ।
ਹਾਂਜੀ।
ਸੋ ਮੈਂ ਉਸ ਪਰਿਵਾਰ ਨੂੰ, ਜਿਹੜਾ ਵੀ ਪਰਿਵਾਰ ਪਹਿਲਾਂ ਆ ਜਾਏਗਾ, ਮੈਂ ਉਹਨਾਂ ਨੂੰ ਸਲਾਹ ਦੇ ਸਕਦਾ ਔਰ ਕੀ ਇਹਦੇ ਹੱਲ ਨੇ, ਕੀ ਇਹਦਾ ਰਿਜ਼ਲਟ ਹੈ, ਉਹ ਵੀ ਗਾਈਡ ਕਰ ਸਕਦਾ। ਬਾਕੀ ਫਿਰ ਵੀ ਜਨਤਾ ਨੂੰ ਇੱਕ ਗੱਲ ਕਹੂੰਗਾ, ਕਦੀ ਅੱਜ ਤੱਕ ਕੋਈ ਮਾਂ ਦੀ ਧੀ ਨਹੀਂ ਮਰੀ, ਨੂੰਹ ਦੀ ਸੱਸ, ਉਹ ਸੱਸ ਦੀ ਨੂੰਹ ਮਰੀ ਹੈ। ਔਰ ਅੱਜ ਤੱਕ ਕਦੀ ਧੀ ਦੀ ਲੜਾਈ ਐਸੀ ਨਹੀਂ ਵੇਖੀ ਤੇ ਨਾ ਹੀ ਕਿਸੇ ਮਾਂ ਦੀ ਇਹੋ ਜਿਹੀ ਲੜਾਈ ਵੇਖੀ ਹੈ। ਇਹ ਨੂੰਹ ਤੇ ਸੱਸ ਦੀ ਲੜਾਈ ਜ਼ਿੰਦਗੀ ਭਰ ਕਿਉਂ ਚੱਲਦੀ ਹੈ ਔਰ ਇਹ ਕਿਉਂ? ਜਾਂ ਤੇ ਪਹਿਲਾਂ ਚੰਗੀ ਤਰ੍ਹਾਂ ਵੇਖ ਲਿਆ ਕਰੋ, ਨਹੀਂ ਤਾਂ ਮੈਂ ਮਜ਼ਾਕ 'ਚ ਜੇ ਕਹਾਂ ਤੇ ਪਹਿਲਾਂ ਆਪਸ 'ਚ ਨੂੰਹ ਸੱਸ ਦਾ ਟੇਵਾ ਮਿਲਾ ਲਿਆ ਕਰੋ, ਤਾਂ ਬੈਟਰ ਹੈ। ਸੋ ਕਿਸੇ ਦਾ ਵੀ ਧੀ ਪੁੱਤ ਨੂੰ ਨੁਕਸਾਨ ਪਹੁੰਚਾਉਣਾ, ਮੈਂ ਸਾਰੀਆਂ ਕੁੜੀਆਂ ਨੂੰ ਚੰਗਾ ਨਹੀਂ ਕਹਿੰਦਾ, ਮੈਂ ਸਾਰੀਆਂ ਸੱਸਾਂ ਨੂੰ ਮਾੜਾ ਨਹੀਂ ਕਹਿੰਦਾ।
ਸਹੀ ਗੱਲ ਹੈ।
ਹਰ ਤਰ੍ਹਾਂ ਦੀ ਦੁਨੀਆ ਹਰ ਜਗ੍ਹਾ ਤੇ ਹੈ, ਪਰ ਹਰ ਚੀਜ਼ ਦਾ ਹੱਲ ਡਾਇਲੌਗ ਨਾਲ, ਪਰਿਵਾਰ ਨਾਲ, ਸਮਾਜ ਨਾਲ ਮਿਲ ਕੇ ਨਿਕਲ ਸਕਦਾ। ਬੈਟਰ ਹੈ ਕਿ ਬਹਿ ਕੇ ਕਰੋ। ਕਿਸੇ ਦੀ ਜਾਨ ਲੈਣ ਦਾ ਅਧਿਕਾਰ ਤੁਹਾਨੂੰ ਨਹੀਂ। ਜੋ ਪੁਲਵਾਮਾ ਕਸ਼ਮੀਰ ਚ ਅਟੈਕ ਹੋਇਆ, ਫਿਰ ਤੁਸੀਂ ਵੀ ਉਹੋ ਜਿਹੇ ਹੀ ਉਗਰਵਾਦੀ ਹੋਏ ਮੇਰੇ ਹਿਸਾਬ ਨਾਲ ਤੇ।
ਸਹੀ ਗੱਲ।
ਜੇ ਤੁਸੀਂ ਸੱਚੀ ਮੁੱਚੀ ਇਹੋ ਜਿਹਾ ਗੰਦਾ ਕੰਮ ਕੀਤਾ, ਇੱਕ ਬੱਚੇ ਨੂੰ ਪੈਦਾ ਕਰਨਾ, ਉਹਨੂੰ 20-21 ਸਾਲ ਤੱਕ ਵੱਡਾ ਕਰਨਾ, ਉਸ ਤੋਂ ਬਾਅਦ ਉਹਦੀ ਸ਼ਾਦੀ ਕਰਨੀ ਤੇ ਸ਼ਾਦੀ ਤੋਂ ਬਾਅਦ ਐਡਾ ਮਾੜਾ ਦਿਨ ਆਪਣੇ ਅੱਗੇ ਲਿਆਉਣਾ ਬੜਾ ਹੀ ਔਖਾ ਹੈ, ਬੜਾ ਹੀ ਔਖਾ ਹੈ, ਬੜਾ ਹੀ ਔਖਾ ਹੈ।
ਸੋ ਦੋਸਤੋ, ਤੁਸੀਂ ਸਾਰਾ ਕਾਨੂੰਨੀ ਪੱਖ ਵੀ ਦੇਖਿਆ ਤੇ ਵਕੀਲ ਸਾਹਿਬ ਨੇ ਬਹੁਤ ਵਧੀਆ ਗੱਲ, ਇੱਕ ਸੁਨੇਹਾ ਵੀ ਦਿੱਤਾ ਕਿ ਤੁਸੀਂ ਕਿਸੇ ਦੇ ਧੀ ਪੁੱਤ ਦੀ ਜਾਨ ਦੇ ਨਾਲ ਖੇਡਣ ਨਾਲੋਂ ਜ਼ਰੂਰੀ ਹੈ ਕਿ ਪਹਿਲਾਂ ਚੰਗੀ ਤਰ੍ਹਾਂ ਦੇਖ ਲਿਆ ਕਰੋ, ਉਸ ਰਿਸ਼ਤੇ ਨੂੰ ਸਮਾਂ ਦਿਓ, ਰਿਸ਼ਤੇ ਨੂੰ ਪੱਕੀ ਡੋਰ ਦੇ ਵਿੱਚ ਬੰਨ੍ਹਣ ਤੋਂ ਪਹਿਲਾਂ ਕਿ ਜੇਕਰ ਤੁਸੀਂ ਉੱਥੇ ਤੁਹਾਨੂੰ ਪਸੰਦ ਹੈ ਤਾਂ ਹੀ ਕਰੋ, ਕਿਉਂਕਿ ਕਿਸੇ ਦੇ ਬੱਚੇ ਦੀ ਜਾਨ ਦੇ ਨਾਲ ਖੇਡਣਾ, ਉਸ ਦੀ ਜਾਨ ਲੈਣੀ ਜਾਂ ਫਿਰ ਉਸ ਦੀ ਜ਼ਿੰਦਗੀ ਨੂੰ ਉਸ ਦਹਿਲੀਜ਼ ਤੇ ਤੱਕ ਪਹੁੰਚਾ ਦੇਣਾ ਜਿਸ ਤੋਂ ਅੱਗੇ ਮੌਤ ਖੜੀ ਹੋਵੇ, ਬੇਹੱਦ ਜ਼ਿਆਦਾ ਗਲਤ ਅਤੇ ਸ਼ਰਮਨਾਕ ਹੈ। ਸੋ ਤੁਹਾਨੂੰ ਦੋਵੇਂ ਪੱਖ ਦੱਸੇ ਨੇ, ਇਹ ਦੋਵੇਂ ਪੱਖ, ਕਾਨੂੰਨੀ ਪੱਖ ਕਲੀਅਰ ਕਰਨ ਦੇ ਲਈ। ਉਮੀਦ ਹੈ ਸਾਰੇ ਤੁਹਾਡੇ ਡਾਊਟਸ ਵੀ ਕਲੀਅਰ ਹੋ ਗਏ ਹੋਣਗੇ। ਜੇਕਰ ਫਿਰ ਵੀ ਕੋਈ ਤੁਹਾਡਾ ਸਵਾਲ ਰਹਿੰਦਾ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ ਸਾਡੇ ਨਾਲ ਬਣੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।